ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਤਹਿਲਕਾ ਪੰਜਾਬ ਦੇ ਇਸ web T V news channel Tehelka Punjab network ਵਿੱਚ ਤੁਹਾਡਾ ਸਵਾਗਤ ਹੈ ਤੇ ਮੈਂ ਤੁਹਾਡੀ ਹੋਸਟ ਤਨੂ ਪੇਸ਼ ਹਾਂ ਅੱਜ ਦੀ ਇੱਕ ਖਾਸ ਖਬਰ ਲੈ ਕੇ। ਖਬਰ ਵੱਲ ਵਧਣ ਤੋਂ ਪਹਿਲਾਂ ਜਿਨ੍ਹਾਂ ਨੇ ਅਜੇ ਤੱਕ ਸਾਡੇ YouTube channel ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਨਹੀਂ ਕੀਤਾ, ਪਹਿਲਾਂ ਉਹ ਕਰੋ ਤੇ ਫਿਰ ਨਾਲ ਹੀ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ। ਤੇ ਮੈਂ ਤੁਹਾਨੂੰ ਲੈ ਚਲਦੀ ਹਾਂ ਅੱਜ ਦੀ ਇਸ ਖਾਸ ਖਬਰ ਵੱਲ।
ਇਹ ਨਹੀਂ ਕਹਿੰਦੇ ਸਰਕਾਰ ਕੋਲੇ ਪੈਸਾ ਨਹੀਂ
ਅ, ਬਿਲਕੁਲ ਲਾਈਵ ਤਸਵੀਰਾਂ ਦਿਖਾ ਰਹੇ ਤੁਹਾਨੂੰ ਜਲੰਧਰ ਦੇ ਬੱਸ ਸਟੈਂਡ ਦੀਆਂ ਦਿਖਾ ਰਹੇ, ਜਿੱਥੇ ਦੇਖ ਸਕਦੇ ਹੋ ਜਿਹੜੀਆਂ ਸਾਰੀਆਂ ਰੋਡਵੇਜ਼ ਜਿਹੜੀਆਂ ਬੱਸਾਂ, ਉਹ ਜਿਹੜਾ ਗੇਟ ਹੈ ਜਿਹੜਾ ਬੰਦ ਕਰ ਦਿੱਤਾ ਗਿਆ ਤੇ ਦੇਖ ਸਕਦੇ ਹੋ ਜਿਹੜੇ ਅ, ਯਾਤਰੀ ਜਿਹੜੇ ਬੱਸਾਂ ਦੇ ਵਿੱਚ ਜਿਹੜੇ ਬੈਠੇ ਜਿਹੜੇ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ, ਤੇ ਉੱਥੇ ਹੀ ਜਿਹੜੇ ਡਰਾਈਵਰ ਹੈ ਜਿਹੜੇ ਅ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਇਹ ਕੀ ਕਾਰਨਾਂ ਕਰਕੇ ਜਿਹੜੇ ਅ, ਗੇਟ ਬੰਦ ਕੀਤੇ।
ਕਿ ਸਰਕਾਰ ਦੇ ਪੱਲੇ ਕੱਖ ਨਹੀਂਗਾ, ਪਰ ਸਾਨੂੰ ਇੱਕ ਮਜਬੂਰ ਕਰ ਰਿਹਾ ਵੀ ਤੁਸੀਂ ਬੱਸਾਂ ਨੂੰ ਬੰਦ ਕਰੋ, ਹੜਤਾਲ ਕਰੋ ਤਾਂ ਜੋ ਨਾ ਤੇਲ ਬਚੇ ਤੇ ਸਾਡੇ ਉਲਟਾ ਸਾਡੀ ਕਟੌਤੀ ਕੀਤੀ ਜਾਵੇ। ਪਰ ਅਸੀਂ ਕਿਹਾ ਵੀ ਅਸੀਂ ਹੜਤਾਲ ਮੁਜ਼ਾਹਰਾ ਨਹੀਂ ਕਰਨ ਕੇ ਰਾਜੀ, ਪਰ ਸਾਨੂੰ ਫਿਰ ਵੀ ਮਜਬੂਰ ਕਰ ਰਹੀ ਆ। ਜੇਕਰ ਸਾਡੇ ਪੰਜ ਵਜੇ ਤੱਕ ਤਨਖਾਹਾਂ ਅੱਜ ਨਹੀਂ ਰਿਲੀਜ਼ ਹੁੰਦੀਆਂ ਤੇ ਹੋ ਸਕਦਾ ਸਾਨੂੰ ਕੱਲ ਨੂੰ ਮੁਕੰਮਲ ਤੌਰ ਤੇ ਚੱਕਾ ਜਾਮ ਕਰਨਾ ਪਏ।
ਮਤਲਬ ਅੱਜ ਪੰਜ ਵਜੇ ਤੱਕ ਜਿਹੜਾ ਪ੍ਰੋਟੈਸਟ ਹੈ ਹੋਵੇਗਾ।
ਬਿਲਕੁਲ ਜੀ, ਦੋ ਘੰਟੇ ਦਾ ਪ੍ਰੋਟੈਸਟ ਹੈ ਜੀ।
ਹੂੰ ਜੇਕਰ ਤਨਖਾਹਾਂ ਨਹੀਂ ਪਾਉਂਦੇ, ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਹੋ ਸਕਦਾ ਸਾਨੂੰ ਮੁਕੰਮਲ ਚੱਕਾ ਜਾਮ ਕਰਨਾ ਪਵੇ। ਹੋ ਸਕਦਾ ਅਸੀਂ ਪੀਏਪੀ ਚੌਂਕ ਜੋ ਮੇਨ ਆ ਉਹ ਅਸੀਂ ਬੰਦ ਕਰੀਏ ਵੀ ਸੰਪੂਰਨ ਤੌਰ ਤੇ, ਜਿੰਨਾ ਚਿਰ ਸਾਡੀਆਂ ਤਨਖਾਹਾਂ ਸਮੇਂ ਸਿਰ ਰਿਲੀਜ਼ ਨਹੀਂ ਕਰਦੇ, ਕਿਉਂਕਿ ਸਾਡਾ ਹਰ ਮਹੀਨੇ ਦਾ ਇਹੀ ਕੰਮ ਹੋ ਗਿਆ ਵਾ। ਸਾਨੂੰ ਆਪਣੀ ਜਿਹੜੀ ਕੀਤੀ ਹੋਈ ਹੱਕ ਦੀ ਕਮਾਈ ਵੀ ਸਾਨੂੰ ਮਜਬੂਰ ਇਸੇ ਤਰ੍ਹਾਂ ਹੜਤਾਲ ਮੁਜ਼ਾਹਰੇ ਕਰਕੇ, ਧਰਨੇ ਮੁਜ਼ਾਹਰੇ ਲਾ ਕੇ ਲੈਣੀ ਪੈ ਰਹੀ ਹੈ ਤਨਖਾਹ ਸਾਡੀ। ਪਰ ਸਰਕਾਰ ਬਿਲਕੁਲ ਖੋਖਲੇ ਵਾਅਦੇ ਕਰ ਕੀਤੇ ਇਹਨਾਂ ਨੇ, ਖੋਖਲੇ ਵਾਅਦੇ ਕਹਿ ਸਕਦੇ ਹਾਂ, ਕਿਉਂਕਿ ਇਹ ਸਰਕਾਰ ਅਸੀਂ ਬੜੇ ਚਾਵਾਂ ਨਾਲ ਬਣਾਈ ਸੀ, ਪਰ ਇਹਨੇ ਬਿਲਕੁਲ ਇਹਨੇ ਉਮੀਦਾਂ ਤੇ ਪਾਣੀ ਫੇਰਤਾ ਆ। ਸਾਨੂੰ ਕੋਈ ਆਸ ਨਹੀਂ ਸਰਕਾਰ ਤੋਂ, ਇਸ ਕਰਕੇ ਸਾਨੂੰ ਅੱਜ ਮਜਬੂਰ ਹੋਣਾ ਪੈ ਰਿਹਾ, ਕਿਉਂਕਿ ਸਾਡੇ ਵੀ ਘਰ ਬਾਲ ਬੱਚੇ ਆ, ਉਹਨਾਂ ਦੀਆਂ ਫੀਸਾਂ ਤਾਰਨੀਆਂ ਅਸੀਂ, ਹੋਰ ਤਾਂ ਦੁੱਧ ਦੇ ਖਰਚੇ ਦੇਣੇ ਆ, ਬਹੁਤ ਸਾਡੇ ਖਰਚੇ ਆ ਜੋ ਅਸੀਂ ਇਸੇ ਆਪਣੇ ਤਨਖਾਹ ਦੇ ਸਿਰੋਂ ਹੀ ਕੱਢਣੇ ਆ। ਸਾਨੂੰ ਅੱਜ ਇਸੇ ਕਰਕੇ ਸਰਕਾਰ ਮਜਬੂਰ ਕਰ ਰਹੀ ਆ। ਹੋ ਸਕਦਾ ਹੈ ਜੇਕਰ ਸਰਕਾਰ ਨੇ ਨਾ ਕੀਤਾ, ਜਿਸ ਤਰ੍ਹਾਂ ਅਸੀਂ ਇਹਨਾਂ ਨੂੰ ਬਣਾਉਣ ਚ ਇਹਨਾਂ ਨੇ ਫਸਾ ਦਿੱਤਾ, ਇਸੇ ਤਰ੍ਹਾਂ ਸਰਕਾਰ ਡੇਗਣ 'ਚ ਵੀ ਸਾਥ ਦੇਵਾਂਗੇ, ਕਿਉਂਕਿ ਜੇਕਰ ਸਰਕਾਰ ਨੇ ਸਾਡੀ ਨਾ ਸੁਣੀ, ਸਾਨੂੰ ਮਜਬੂਰਨ ਇਸੇ ਤਰ੍ਹਾਂ ਹੋ ਸਕਦਾ ਲੰਮੇ ਸਮੇਂ ਲਈ ਹੜਤਾਲ ਕਰਨੀ ਪੈ ਜਾਵੇ।
ਸਰ, ਕੋਈ ਪਹਿਲਾਂ ਬੰਦ ਦਾ ਅਲਟੀਮੇਟ ਦਿੱਤਾ ਗਿਆ ਸੀ ਕਿ
ਬਿਲਕੁਲ ਜੀ, ਬਿਲਕੁਲ। ਕੱਲ ਉੱਨੀ ਤਰੀਕ ਦਾ ਅਸੀਂ ਬੰਦ ਦਾ ਅਲਟੀਮੇਟਮ ਦਿੱਤਾ ਸੀ, ਪਰ ਇਹਨਾਂ ਨੇ ਕਿਹਾ ਵੀ ਕੱਲ ਤੁਹਾਡੀ ਬਾਰਾਂ ਵਜੇ ਤੱਕ ਤਨਖਾਹ ਪੈ ਜਾਊਗੀ। ਅਸੀਂ ਬਾਰਾਂ ਵਜੇ ਤੱਕ, ਦੋ ਵਜੇ ਤੱਕ ਵੀ ਉਡੀਕਿਆ, ਹਾਰ ਕੇ ਸਾਨੂੰ ਮਜਬੂਰ ਹੋ ਕੇ ਤਿੰਨ ਵਜੇ ਸਾਨੂੰ ਅੱਡੇ ਬੰਦ ਕਰਨੇ ਪਏ ਦੋ ਘੰਟੇ ਦੇ ਲਈ।
ਜੇ ਗੱਲ ਕੀਤੀ ਤੁਸੀਂ ਮੈਨੇਜਮੈਂਟ ਮਿਲੀ ਭਗਤ ਦੀ, ਤੇ ਕੀ ਮੈਨੇਜਮੈਂਟ ਦੇ ਵਿੱਚ ਤੁਹਾਡੇ ਕੋਈ ਸਦੱਸਿਆ ਇਸ ਚੀਜ਼ ਨੂੰ ਗੱਲ ਨਹੀਂ ਉਠਾ ਰਹੇ?
ਬਿਲਕੁਲ ਜੀ, ਜੇ ਚਾਹਵੇ ਮੈਨੇਜਮੈਂਟ, ਹੈੱਡ ਆਫਿਸ ਵਾਲੀ ਮੈਨੇਜਮੈਂਟ ਬਿਲਕੁਲ ਮੈਂ ਤਾਂ ਕਹਿੰਦਾ ਮਿਲੀ ਜੁਲੀ ਆ, ਕਿਉਂਕਿ ਜੇ ਚਾਹੁੰਦੀ ਤੇ ਤਨਖਾਹਾਂ ਰਿਲੀਜ਼ ਕਰਾ ਸਕਦੀ ਸੀ, ਕਿਉਂਕਿ ਇਹਨਾਂ ਦਾ ਫਰਜ਼ ਬਣਦਾ ਸੀ ਸਰਕਾਰ ਤੋਂ ਜਿਹੜਾ ਮਹਿਲਾਵਾਂ ਦਾ ਪੈਸਾ ਲੈਣਾ ਆ, ਇਹਨਾਂ ਨੂੰ ਪਹਿਲਾਂ ਲਿਖ ਕੇ ਦੇਣਾ ਚਾਹੀਦਾ ਸੀ। ਹੁਣ ਜਦੋਂ ਅਸੀਂ ਬੰਦ ਕੀਤਾ ਆ ਤੇ ਸਾਨੂੰ ਇਹਨਾਂ ਨੇ ਜਦੋਂ ਅਸੀਂ ਆਪਣਾ ਇਹਨਾਂ ਨੂੰ ਅੱਗੇ ਨੋਟਿਸ ਦਿੱਤਾ ਆ, ਉਹਨੇ ਉਦੋਂ ਬਾਅਦ ਸਾਡੀਆਂ ਤਨਖਾਹਾਂ ਰਿਲੀਜ਼ ਕਰਨ ਦਾ ਕੋਈ ਇਹਨਾਂ ਨੇ ਪੈਸਾ, ਹੁਣ ਕਹਿ ਰਹੇ ਵੀ ਸ਼ਾਇਦ ਤੇਤੀ ਕਰੋੜ ਰੁਪਇਆ ਆ ਗਿਆ ਵਾ, ਤਨਖਾਹਾਂ ਰਿਲੀਜ਼ ਕੀਤੀਆਂ ਨੇ, ਪਰ ਹਾਲੇ ਤੱਕ ਸਾਡੀਆਂ ਤਨਖਾਹਾਂ ਨਹੀਂ ਪਈਆਂ।
ਕਦੋਂ ਤੋਂ ਨਹੀਂ ਮਿਲ ਰਹੀਆਂ ਜੀ ਤਨਖਾਹ?
ਸਾਨੂੰ ਜਿਹੜਾ ਦੂਜਾ ਮਹੀਨਾ ਚੜ ਗਿਆ ਸਾਡਾ, ਦੋ ਮਹੀਨੇ ਹੋ ਗਏ ਸਾਨੂੰ ਤਨਖਾਹ ਨਹੀਂ ਮਿਲੀ ਜੀ।
ਅੱਛਾ, ਦੋ ਦੋ ਮਹੀਨੇ ਦੀ ਤਨਖਾਹਾਂ ਤੁਹਾਡੀ ਪੈਂਡਿੰਗ ਪਈਆਂ ਹੋਈਆਂ ਵਾ?
ਸਰ, ਜੇ ਗੱਲ ਕੀਤੀ ਜਾਏ ਮਹਿਲਾ
ਬਿਲਕੁਲ ਜੀ, ਸਾਡੀਆਂ ਦੋ ਮਹੀਨੇ ਤਨਖਾਹਾਂ ਪੈਂਡਿੰਗ ਪਈਆਂ ਜੀ।
ਹੂੰ
ਸਰ, ਮਹਿਲਾਵਾਂ ਨੂੰ ਗੱਲ ਕੀਤੀ ਜਾਵੇ, ਫ੍ਰੀ ਬੱਸ ਸਰਵਿਸ ਦਿੱਤੀ ਗਈ ਹੈ ਤੇ ਜੇ ਇਹਨਾਂ ਕੋਲ ਬਜਟ ਹੀ ਨਹੀਂ ਤੇ ਫਿਰ ਕਿਉਂ ਦਿੱਤੀ ਗਈ?
ਸੋ ਇਸ ਵਕਤ ਜਲੰਧਰ ਬੱਸ ਸਟੈਂਡ ਦੇ ਵਿੱਚ ਬਿਲਕੁਲ ਚੱਕਾ ਜਾਮ ਕਰ ਦਿੱਤਾ ਗਿਆ ਹੈ।
ਇਹ ਤੁਹਾਨੂੰ ਦੱਸਿਆ ਵੀ ਜਿਹੜੇ ਚਲੋ ਸਾਨੂੰ ਕੋਈ ਇਤਰਾਜ਼ ਨਹੀਂ ਹੈ ਵੀ ਮਹਿਲਾਵਾਂ ਨੂੰ ਇਹਨਾਂ ਫ੍ਰੀ ਸਫ਼ਰ ਦਿੱਤਾ ਆ, ਚਲੋ ਜਨਤਾ ਦਾ ਪੈਸਾ ਇਹਨਾਂ ਜਨਤਾ ਜਾ ਰਿਹਾ ਆ, ਪਰ ਸਾਨੂੰ ਇਹ ਸਰਕਾਰ ਦੇ ਜਦੋਂ ਪੱਲੇ ਕੱਖ ਨਹੀਂ ਹੈਗਾ ਤੇ ਇਸ ਨੂੰ ਕੋਈ ਜਾਂ ਤਾਂ ਕੋਈ ਕਾਰਡ ਵਾਲੀ ਸੁਵਿਧਾ ਦੇ ਦੇਣ ਜਾਂ ਕੋਈ ਇਹਨੂੰ ਨਿਰਧਾਰਤ ਕਰ ਦਿੱਤਾ ਜਾਵੇ।
ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਕਿਸੇ ਵੀ ਬੱਸ ਦੀ ਆਵਾਜਾਈ ਨਹੀਂ ਹੋਵੇਗੀ। ਗੱਲਬਾਤ ਕਰਦੇ ਹੋਣੇ ਅਧਿਕਾਰੀ ਮੌਜੂਦ ਨੇ ਇੱਧਰ।
ਸਾਡੀਆਂ ਬੱਸਾਂ ਸਪੇਅਰ ਪਾਰਟ ਤੋਂ ਵੀ ਖੜੀਆਂ ਆ, ਟਾਇਰ ਸਾਡੀਆਂ ਬੱਸਾਂ ਥੱਲੇ ਨਹੀਂ ਹੈਗੇ। ਇੰਨੀ ਕੁ ਬੁਰੀ ਹਾਲਾਤ ਆ ਸਾਡੇ ਮਹਿਕਮੇ ਦੇ, ਕਿਉਂਕਿ ਇਹ ਅਸੀਂ ਹਰ ਵਾਰੀ ਸਾਨੂੰ ਧਰਨਾ ਮੁਜ਼ਾਹਰਾ ਲਾਉਣੇ ਜਦੋਂ ਲਾਉਂਦੇ ਆ, ਅਸੀਂ ਮਜਬੂਰ ਹੋ ਕੇ ਲਾਉਂਦੇ ਆ, ਕਿਉਂਕਿ ਸਪੇਅਰ ਪਾਰਟ ਤੋਂ ਸਾਡੇ ਬੱਸਾਂ ਖੜੀਆਂ ਆ। ਹੁਣ ਸਾਡੇ ਮੇਰੇ ਡਿਪੂ ਦੇ ਵਿੱਚ ਜਲੰਧਰ ਦੋ ਨੰਬਰ ਡਿਪੂ 'ਚ ਬਿਆਲੀ ਡਰਾਈਵਰ ਘੱਟ ਆ ਤੇ ਸਾਡੀਆਂ ਬੱਸਾਂ ਨੂੰ ਬਿਲਕੁਲ ਸਾਡੇ ਇੰਜਣ ਵੀ ਗਲਣ ਡਏ ਆ। ਜੇ ਬਿਆਲੀ ਡਰਾਈਵਰ ਆ ਜਾਣ, ਉਹੀ ਰੋਡ ਤੇ ਚੱਲਦੀਆਂ ਹੋਣ ਤੇ ਮਹਿਕਮਾ ਕਮਾਈ ਕਰੇ। ਪਰ ਇਹ ਸਰਕਾਰ ਇਸ ਮਹਿਕਮੇ ਨੂੰ ਸੰਜੀਦਾ ਨਹੀਂ ਚਲਾ ਕੇ, ਕਿਉਂਕਿ ਜੇਕਰ ਮਹਿਕਮੇ ਨੂੰ ਸਹੀ ਢੰਗ ਨਾਲ ਚਲਾਵੇ ਇਹ ਹੋ ਸਕਦਾ ਕਈ ਸਾਡੀ ਤਿੰਨ ਮਹਿਕਮੇ ਤਨਖਾਹਾਂ ਹੋਰ ਕੱਢ ਸਕਦੇ ਆ, ਪਰ ਇਹ
ਕਿੰਨੇ ਮਹੀਨੇ ਦੀ ਤਨਖਾਹ ਪਾਈ ਜਿਹੜੀ ਤੁਹਾਡੀ ਨਹੀਂ ਪਾਈ ਗਈ ਉਹਨਾਂ ਨੂੰ ਸਰਕਾਰ?
ਸਾਡੀ ਦੋ ਮਹੀਨੇ ਤਨਖਾਹ ਨਹੀਂ ਪਾਈ ਹਲੇ ਤੱਕ ਜੀ।
ਦੋ ਮਹੀਨੇ। ਕਿੰਨੀ ਬਣਦੀ ਹੈ ਅਮਾਉਂਟ ਜੀ ਟੋਟਲ?
ਜੋ ਵੀ ਸਾਨੂੰ ਮੰਨ ਕੇ ਚਲੋ ਸਾਡੀ ਬਣਦੀ ਪੰਦਰਾਂ ਸੋਲਾਂ ਹਜ਼ਾਰ ਰੁਪਇਆ ਤਨਖਾਹ ਆ, ਇਹਨਾਂ ਨੂੰ ਉਹ ਵੀ ਦੇਣੀ ਬਹੁਤ ਔਖੀ ਹੋਈ ਪਈ ਆ।
ਹੂੰ ਕੱਚੇ ਮੁਲਾਜ਼ਮਾਂ ਵੱਲੋਂ ਜਿਹੜੀ ਅੱਜ ਹੜਤਾਲ ਕੀਤੀ ਗਈ, ਜੇਕਰ ਨਾ ਤਨਖਾਹ ਪਾਈ ਜਾਂਦੀ ਇੱਕ ਦੋ ਦਿਨ ਤੱਕ, ਫਿਰ ਅਗਲੀ ਤੁਹਾਡੀ ਰਾਜਨੀਤੀ ਕਿਹੜੀ ਹੋਊ
ਬਿਲਕੁਲ ਜੀ, ਕੱਚੇ ਮੁਲਾਜ਼ਮਾਂ ਵੱਲੋਂ ਜੀ। ਜੇ ਸਾਡੀ ਤਨਖਾਹ ਸ਼ਾਮ ਤੱਕ ਨਹੀਂ ਪਾਈ ਜਾਂਦੀ, ਹੋ ਸਕਦਾ ਸਾਨੂੰ ਮਜਬੂਰਨ ਪੱਕੇ ਤੌਰ ਤੇ ਚੱਕਾ ਜਾਮ ਕਰਨਾ ਪੈ ਸਕਦਾ ਹੈ।
ਪੱਕੇ ਤੌਰ ਦੇ ਵਿੱਚ?
ਸਰ, ਕੀ ਟਰਾਂਸਪੋਰਟ ਮਿਨਿਸਟਰ ਨਾਲ ਇਸ ਮੌਕੇ ਤੇ ਕੋਈ ਗੱਲਬਾਤ ਕੀਤੀ ਗਈ?
ਹਾਂਜੀ, ਬਿਲਕੁਲ ਜੀ, ਸਾਡੀ ਟਰਾਂਸਪੋਰਟ ਮਿਨਿਸਟਰ ਨਾਲ ਅਠਾਰਾਂ ਤਰੀਕ ਦੀ ਮੀਟਿੰਗ ਹੋਈ ਆ, ਉਸਨੇ ਵੀ ਕਿਹਾ ਸੀ ਵੀ ਤਨਖਾਹਾਂ ਸਮੇਂ ਸਿਰ ਰਿਲੀਜ਼ ਕਰ ਦਾਂਗੇ, ਪਰ ਉਹਦੇ ਬਾਅਦ ਇਹ ਵੀ ਖੋਖਲੇ ਆ। ਜਿਸ ਤਰ੍ਹਾਂ ਸੁਣਦੇ ਵੀ ਟਰਾਂਸਪੋਰਟ ਮਿਨਿਸਟਰ ਵੀ ਨਾਂ ਦਾ ਆ, ਉਹਦੇ ਪੱਲੇ ਵੀ ਕੱਖ ਨਹੀਂ ਹੈਗਾ। ਇਸ ਕਰਕੇ ਸਾਨੂੰ ਮਜਬੂਰ ਹੋ ਕੇ ਅੱਜ ਆਹ ਕਦਮ ਚੁੱਕਣਾ ਪਿਆ ਜੀ।
ਤੇ ਜਿਹੜੀ ਸਵਾਰੀਆਂ ਨੂੰ ਦਿੱਕਤ ਆ ਰਹੀ ਹੈ, ਇਸ ਦਾ ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ?
ਬਿਲਕੁਲ ਜੀ, ਅਸੀਂ ਪਹਿਲਾਂ ਤਾਂ ਕਿਉਂਕਿ ਸਾਡੇ ਭੈਣ ਭਰਾ ਆ, ਸਾਡਾ ਕੋਈ ਸ਼ੌਂਕ ਨਹੀਂ ਗਾ ਵੀ ਇਹਨਾਂ ਨੂੰ ਖੱਜਲ ਖਵਾਰ ਕਰਨਾ, ਅਸੀਂ ਖੁਦ ਵੀ ਖੱਜਲ ਖਵਾਰ ਹੋ ਰਹੇ ਆ, ਪਰ ਇਹ ਇਹਦੀ ਕਸੂਰਵਾਰ ਆ ਸਾਡੀ ਮੈਨੇਜਮੈਂਟ ਤੇ ਪੰਜਾਬ ਸਰਕਾਰ, ਜਿਹੜੀ ਮੌਕੇ ਦੀ ਸਰਕਾਰ ਆ, ਜਿਹੜੀ ਏਡੇ ਏਡੇ ਵੱਡੇ ਵਾਅਦੇ ਕਰਕੇ ਆਈ ਸੀ ਵੀ ਅਸੀਂ ਕੱਚੇ ਮੁਲਾਜ਼ਮ ਪੱਕੇ ਕਰਾਂਗੇ ਜਾਂ ਉਹਨਾਂ ਨੂੰ ਹੋਰ ਸੁਵਿਧਾ ਦੇਵਾਂਗੇ, ਪਰ ਕੱਖ ਨਹੀਂ ਇਹਨਾਂ ਦੇ ਪੱਲੇ ਹੈਗਾ।
ਨਹੀਂ, ਵਾਅਦੇ ਕੀਤੇ ਗਏ ਸੀ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਏਗਾ, ਪਰ ਜਿਹੜੇ ਕੱਚੇ ਆ ਉਹਨਾਂ ਨੂੰ ਹੀ ਸੈਲਰੀਆਂ ਟਾਈਮ ਸਿਰ ਨਹੀਂ ਮਿਲਦੀਆਂ ਤੇ ਪੱਕੇ ਕਿੱਥੋਂ ਕਰਨੇ?
ਹਾਂ, ਸਮੇਂ ਸਿਰ ਬਿਲਕੁਲ ਜੀ, ਮੈਂ ਉਹੀ ਤਾਂ ਕਹਿ ਰਿਹਾ ਵੀ ਇਹਨੇ ਬਿਲਕੁਲ ਆਸਾਂ ਤੇ ਪਾਣੀ ਫੇਰਿਆ। ਸਾਨੂੰ ਇਹ ਸਰਕਾਰ ਤੋਂ ਕੋਈ ਉਮੀਦ ਨਹੀਂ ਸੀ। ਇਹ ਕਹਿੰਦੇ ਸੀ ਅਸੀਂ ਆਵਾਂਗੇ, ਇਹ ਅਕਾਲੀ ਤੇ ਕਾਂਗਰਸ ਨੂੰ ਭੰਡਦੇ ਸੀ, ਪਰ ਇਹ ਉਦੋਂ ਵੀ ਨਾ ਗੁਣੀ ਸਰਕਾਰ ਆ, ਬਿਲਕੁਲ ਬੇਕਾਰ ਸਰਕਾਰ ਆ।
ਕਿੰਨੀਆਂ ਬੱਸਾਂ ਅੱਜ ਜਿਹੜੀਆਂ ਖੜੀਆਂ ਸਰਕਾਰ ਦੀਆਂ?
ਸਾਢੇ ਸਤਾਰਾਂ ਸੌ ਮੁਲਾਜ਼ਮ ਆ ਤੇ ਸਾਢੇ ਕੁ ਬਾਰਾਂ ਸੌ ਬੱਸਾਂ ਸਾਡੀਆਂ ਖੜੀਆਂ ਨੇ।
ਨਹੀਂ, ਜਲੰਧਰ ਡਿਪੂ ਦੇ ਵਿੱਚ ਬੰਦ ਕੀਤਾ ਗਿਆ ਕਿ ਸਾਰੇ ਆਲ ਓਵਰ ਪੰਜਾਬ ਦੇ ਵਿੱਚ ਹੋਇਆ?
ਨਹੀਂ ਜੀ, ਪੰਜਾਬ ਆਲ ਪੰਜਾਬ ਬੰਦ ਕੀਤਾ ਦੋ ਘੰਟੇ ਦੇ ਲਈ,
ਕਿਹੜਾ ਪੰਜਾਬ ਰੋਡ?
ਹੂੰ
ਪੀਆਰਟੀਸੀ ਦੇ ਪੰਜਾਬ ਰੋਡਵੇਜ਼ ਪਨਬਸ।
ਠੀਕ ਹੈ ਜੀ। ਤਾਂ ਤਸਵੀਰਾਂ
ਸੋ ਦੇਖ ਸਕਦੇ ਹੋ ਇਸ ਵਕਤ
ਅ, ਬਿਲਕੁਲ ਤਸਵੀਰਾਂ ਦੇਖ ਸਕਦੇ ਹੋ ਜਿਹੜਾ ਪੰਜਾਬ ਰੋਡਵੇ ਬੱਸਾਂ ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਦੋ ਮਹੀਨੇ ਜਿਹੜੀਆਂ ਤਨਖਾਹਾਂ ਜਿਹੜੀਆਂ ਰੁਕੀਆਂ ਉਹਨੂੰ ਲੈ ਕੇ ਜਿਹੜਾ ਦੇਖ ਸਕਦੇ ਹੋ ਜਿਹੜੀਆਂ ਬੱਸਾਂ ਇਹਨਾਂ ਨੇ ਅੱਜ ਜਿਹੜੀਆਂ ਰੋਕੀਆਂ।
ਦਿਖਾ ਰਹੇ ਆ ਜਿਹੜੇ ਪੀਆਰਟੀਸੀ ਪੰਜਾਬ ਰੋਡਵੇਜ਼ ਪਨਬਸ ਜਿਹੜੀਆਂ ਹੈਗੀਆਂ ਨੇ, ਇਹਨਾਂ ਨੂੰ ਅੱਜ ਦੋ ਘੰਟੇ ਲਈ ਬੰਦ ਕੀਤਾ ਗਿਆ, ਤਿੰਨ ਤੋਂ ਲੈ ਕੇ ਪੰਜ ਵਜੇ ਤੱਕ ਜਿਹੜਾ ਬੰਦ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਸਰ, ਅਗਲਾ ਪ੍ਰੋਟੈਸਟ ਕੀ ਹੋਏਗਾ
ਸਾਡਾ ਅਗਲਾ ਪ੍ਰੋਜੈਕਟ ਹੈ ਵੀ ਅਸੀਂ ਡਿਪੂ ਮੁਕੰਮਲ ਤੌਰ ਤੇ ਬੰਦ ਕਰਕੇ ਇਸੇ ਤਰ੍ਹਾਂ ਰੋਜ਼ ਚਾਰ ਚਾਰ ਘੰਟੇ ਅੱਡੇ ਬੰਦ ਕਰਾਂਗੇ ਜੀ।
ਠੀਕ ਹੈ।
ਹਾਂਜੀ, ਸਾਡਾ ਕਿਉਂਕਿ ਅਸੀਂ ਪਹਿਲਾਂ ਵੀ ਇਹਨਾਂ ਨੂੰ ਲਿਖਤੀ ਦੇ ਚੁੱਕੇ ਹਾਂ ਵੀ ਜੇਕਰ ਸਾਡੀਆਂ ਸਮੇਂ ਸਿਰ ਤਨਖਾਹਾਂ ਨਹੀਂ ਪਾਵਾਂ ਪਾਉਂਗੇ ਅਸੀਂ ਸਾਨੂੰ ਮਜਬੂਰ ਨਾ ਕਰੋ, ਕਿਉਂਕਿ ਸਰਕਾਰ ਮਜਬੂਰ ਕਰ ਰਹੀ ਸਾਨੂੰ ਹੜਤਾਲ ਕਰਨ ਦੇ ਲਈ।
ਤੇ ਕੋਈ ਮੈਨੇਜਮੈਂਟ ਦੇ ਉੱਚ ਅਧਿਕਾਰੀ ਨਾਲ ਗੱਲਬਾਤ ਕੀਤੀ ਕਿ
ਬਿਲਕੁਲ ਜੀ, ਜਿਹੜੀ ਜ਼ਿੰਮੇਵਾਰੀ ਮੈਨੇਜਮੈਂਟ ਦੀ ਬਣਦੀ ਉਹ ਅਸੀਂ ਨਿਭਾ ਰਹੇ ਹਾਂ। ਜਿਹੜੀ ਜ਼ਿੰਮੇਵਾਰੀ ਖੱਜਲ ਖਵਾਰੀ ਦੀ ਮੈਨੇਜਮੈਂਟ ਦੀ ਵੀ, ਜਨਤਾ ਖੱਜਲ ਖਵਾਰੀ ਮੈਨੇਜਮੈਂਟ ਦੀ ਜ਼ਿੰਮੇਵਾਰੀ ਆ, ਉਹ ਸਾਡੇ ਸਿਰ ਸੁੱਟਣ ਜਾ ਰਹੀ ਆ, ਸੋ ਆਪਾਂ ਵੀ ਇਹਨਾਂ ਸਿਰ ਸੁੱਟ ਦਈਏ, ਪਰ ਸਾਡੀ ਮਜਬੂਰੀ ਆ ਕਿਉਂਕਿ ਸਾਡੇ ਵੀ ਪਰਿਵਾਰ ਆ ਜੀ। ਇਹ ਮੈਨੇਜਮੈਂਟ ਚਾਹੁੰਦੀ ਪਹਿਲਾਂ ਲਿਖ ਕੇ ਦੇਵੇ, ਸਮੇਂ ਸਿਰ ਤਨਖਾਹਾਂ ਰਿਲੀਜ਼ ਹੋ ਸਕਦੀਆਂ, ਸਰਕਾਰ ਤੋਂ ਸਮੇਂ ਸਿਰ ਪੈਸਾ ਮੰਗੇ।
ਇੱਕ ਤੁਸੀਂ ਬਾਈਟ ਕਰ ਲੈਣਾ।
ਪਰ ਜਦੋਂ ਕਹਿੰਦੇ ਨਾ ਵੀ ਬੱਚਾ ਜਿੰਨਾ ਚਿਰ ਰੋਂਦਾ ਨਹੀਂ ਓਨਾ ਚਿਰ ਮਾਂ ਵੀ ਦੁੱਧ ਨਹੀਂ ਪਿਆਉਂਦੀ, ਸਾਨੂੰ ਰੋਣਾ ਪੈ ਰਿਹਾ।
ਨਹੀਂ ਕੀ ਸਰ, ਹਰ ਚੀਜ਼ ਦਾ ਹੱਲ ਇੱਕ ਧਰਨਾ ਹੀ ਹੈ ਕਿ ਲੋਕਾਂ ਨੂੰ, ਆਮ ਜਨਤਾ ਨੂੰ ਵੀ ਕਾਫੀ ਪਰੇਸ਼ਾਨੀ ਹੁੰਦੀ ਹੈ। ਤੁਸੀਂ ਧਰਨਾ ਪ੍ਰਦਰਸ਼ਨ ਤੇ ਆਏ ਹੋ, ਆਮ ਜਨਤਾ ਜਿਹੜੀ ਹਾਲੇ ਵੀ ਤੁਸੀਂ ਦੇਖ ਸਕਦੇ ਹੋ ਬੱਸ ਦੇ ਵਿੱਚ ਕਾਫੀ ਸੰਖਿਆ ਦੇ ਵਿੱਚ ਸਵਾਰੀਆਂ ਬੈਠੀਆਂ, ਕਈਆਂ ਨੇ ਕਿਸੇ ਚੰਗੇ ਕੰਮ ਤੇ ਜਾਣਾ, ਕਿਸੇ ਨੇ ਮਾੜੇ ਕੰਮ ਤੇ ਜਾਣਾ, ਉਹਨਾਂ ਨੂੰ ਕਿਸ ਸਰਕਾਰ ਦੀ ਜ਼ਿੰਮੇਵਾਰੀ ਤੋਂ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਬਿਲਕੁਲ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਰਿਹਾ ਵੀ ਜਨਤਾ ਤੋਂ ਵੀ ਅਸੀਂ ਮਾਫੀ ਮੰਗਦੇ ਹਾਂ ਕਿਉਂਕਿ ਸਾਡੇ ਭੈਣ ਭਰਾ ਆ, ਪਰ ਸਾਡੀ ਟੇਬਲ ਟਾਕ ਮੀਟਿੰਗ ਬਹੁਤ ਵਾਰੀ ਹੋ ਚੁੱਕੀ ਆ, ਟਰਾਂਸਪੋਰਟ ਮਿਨਿਸਟਰ ਨਾਲ ਬਹੁਤ ਜ਼ਿਆਦਾ ਵਾਰੀ ਹੋ ਚੁੱਕੀ ਆ ਤੇ ਸਾਡੇ ਉੱਚ ਅਧਿਕਾਰੀ ਨਾਲ ਸਾਡੀ ਕੋਈ ਹਫ਼ਤੇ ਬਾਅਦ ਮੀਟਿੰਗ ਹੁੰਦੀ ਰਹਿੰਦੀ ਆ, ਪਰ ਉਹਨਾਂ ਦਾ ਫਰਜ਼ ਆ ਜਿਹੜਾ ਹੱਲ ਕੱਢਣਾ, ਪਰ ਇਹ ਉੱਥੇ ਵੀ ਹੱਲ ਨਹੀਂ ਕੱਢਦੇ, ਸਿਰਫ ਲਾਰੇ, ਸਾਨੂੰ ਕੋਈ ਲਿਖਤੀ ਨਹੀਂ ਦਿੰਦੇ, ਸਿਰਫ ਲਾਰੇ ਲਾਈ ਜਾਂਦੇ ਆ ਵੀ ਅਗਲੇ ਮਹੀਨੇ ਤੁਹਾਡਾ ਆਹ ਕਰ ਦਾਂਗੇ, ਉਹ ਕਰ ਦਾਂਗੇ। ਸਾਡੇ ਕੁਝ ਵਰਕਰ ਇਹੋ ਜਿਹੇ ਆ ਵੀ ਜਿਹੜੇ ਇਹਨਾਂ ਨੇ ਬਲੈਕ ਲਿਸਟ ਕਰਕੇ ਘਰੇ ਬਿਠਾਏ ਆ, ਸਾਡੀ ਉਹ ਵੀ ਮੰਗ ਮੰਗਿਆ ਵੀ ਚਲੋ ਉਹਨਾਂ ਦਾ ਵੀ ਰੁਜ਼ਗਾਰ ਆ, ਪਰ ਉਹਨਾਂ ਨੂੰ ਵੀ ਅਜੇ ਤੱਕ ਬਹਾਲ ਨਹੀਂ ਕਰ ਰਹੀ।
ਸਰ, ਉਹ ਉਹ ਕਿੰਨਾ ਕਾਰਨਾਂ ਕਰਕੇ ਬਲੈਕ ਲਿਸਟ ਬਿਠਾਏ ਗਏ?
ਨਿੱਕੀਆਂ ਛੋਟੀਆਂ ਮੋਟੀਆਂ ਜਿਹੜੀਆਂ ਨਿੱਕੀਆਂ ਮੋਟੀਆਂ ਜਿਵੇਂ ਕਹਿੰਦੇ ਨੇ ਵੀ ਆਹ ਕਹਿੰਦੇ ਵਿੱਚ ਹੁਣ ਇਹਨਾਂ ਨੇ ਕਹਿ ਦੇਣਾ ਬਲੈਕ ਲਿਸਟ ਕੀਤਾ ਚੋਰੀ ਆ, ਕੋਈ ਉਹਨਾਂ ਡਾਕਾ ਨਹੀਂ ਮਾਰਿਆ, ਕੋਈ ਦਸਾਂ ਵੀਹਾਂ ਰੁਪਈਆਂ ਦੀਆਂ ਰਿਪੋਰਟਾਂ ਵਾਲੇ ਇਹਨਾਂ ਨੇ ਘਰੇ ਬਿਠਾਏ ਹੋਏ ਆ। ਅਸੀਂ ਉਹ ਵੀ ਕਿਹਾ ਵੀ ਸਾਡੇ ਬੰਦੇ ਤੁਰੰਤ ਬਹਾਲ ਕੀਤੇ ਜਾਣ ਤਾਂ ਜੋ ਆਪਣੀਆਂ ਨੌਕਰੀਆਂ ਤੇ ਆਉਣ ਤੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਣ।
ਤੇ ਅੱਜ ਜਿਹੜਾ ਪ੍ਰੋਟੈਸਟ ਕਲੇ ਬਲੈਕ ਲਿਸਟ ਨੂੰ ਬਹਾਲ ਕਰਨ ਵਾਸਤੇ ਹੈ ਕਿ ਇਸ ਚੀਜ਼ ਕਰਕੇ
ਇਹ ਅੱਜ ਦਾ ਪ੍ਰੋਜੈਕਟ ਸਾਡਾ ਸਾਰੇ ਕੱਚੇ ਮੁਲਾਜ਼ਮ ਪੱਕੇ ਕਰੋ, ਸਾਡੇ ਤੇ ਸਰਵਿਸ ਰੂਲ ਲਾਗੂ ਕਰੋ ਤੇ ਜੋ ਵੀ ਆ ਸਾਡੇ ਬਲੈਕ ਲਿਸਟ ਜਿਵੇਂ ਕੀਤੇ ਹੋਏ ਮੁਲਾਜ਼ਮ ਤੁਰੰਤ ਬਹਾਲ ਕੀਤੇ ਜਾਣ ਤੇ ਕੰਟਰੈਕਟ ਵਾਲੇ ਸਟਾਫ ਨੂੰ ਵੀ ਬਹਾਲ ਕੀਤਾ ਜਾਵੇ ਤੇ ਦਸ ਹਜ਼ਾਰ ਮਹਿਕਮੇ 'ਚ ਬੱਸਾਂ ਪਾਈਆਂ ਜਾਣ, ਕਿਉਂਕਿ ਬੱਸਾਂ ਦੀ ਹਾਲਤ ਬਹੁਤ ਖਸਤਾ ਆ। ਇਹ ਤਾਂ ਜਿਹੜੀ ਸਵਾਰੀ ਆ ਰਿਸਕ ਤੇ ਜਾ ਰਹੀ ਹੈ ਰੋਡਵੇਜ਼ ਦੇ ਵਿੱਚ, ਜਿੰਨੇ ਹਾਲਾਤ ਮਾੜੇ ਆ। ਪਰ ਅਸੀਂ ਕਿਹਾ ਵੀ ਦਸ ਹਜ਼ਾਰ ਜਿੰਨੀ ਜਨਤਾ ਆ, ਦਸ ਹਜ਼ਾਰ ਬੱਸ ਪੰਜਾਬ ਰੋਡਵੇਜ਼ ਪਨਬੱਸ ਵਿੱਚ ਪਾਈ ਜਾਵੇ ਪੀਆਰਟੀਸੀ ਦੇ ਵਿੱਚ, ਤੇ ਨਾਲੇ ਨਵੇਂ ਮੁੰਡਿਆਂ ਨੂੰ ਰੁਜ਼ਗਾਰ ਮਿਲੇ ਤਾਂ ਜੋ ਉਹਨਾਂ ਦੇ ਘਰ ਦਾ ਗੁਜ਼ਾਰਾ ਚੱਲ ਸਕੇ।
ਕਿ ਨਵੇਂ ਬੇੜੇ ਸ਼ਾਮਲ ਕੀਤੇ ਜਾਣ?
ਪਰ ਇਹ ਸਰਕਾਰ ਇੱਥੋਂ ਤੱਕ ਮਜਬੂਰ ਆ ਕਿ ਵੀ ਕੱਚੇ ਮੁਲਾਜ਼ਮਾਂ ਤਨਖਾਹਾਂ ਦੇਣ ਤੋਂ ਵੀ ਭੱਜ ਰਹੀ ਆ।
ਤੁਸੀਂ ਕਹਿ ਰਹੇ ਹੋ ਟਰਾਂਸਪੋਰਟ ਮਿਨਿਸਟਰ ਨਾਲ ਅਠਾਰਾਂ ਤਰੀਕ ਤੁਹਾਡੀ ਮੀਟਿੰਗ ਹੋਈ, ਕੀ ਗੱਲਬਾਤ ਕੀ ਹੋਈ ਉਸ ਦੌਰਾਨ ਤੁਹਾਡੀ?
ਇਹ ਤੁਹਾਨੂੰ ਦੱਸ ਰਹੇ ਹਾਂ ਵੀ ਅਸੀਂ ਸਾਡੇ ਮੰਗ ਪੱਤਰ ਦਿੱਤਾ ਸੀ, ਜਦੋਂ ਤੁਹਾਨੂੰ ਮੈਂ ਦੱਸ ਚੁੱਕਿਆ ਵਾਂ ਵੀ ਕੱਚੇ ਮੁਲਾਜ਼ਮ ਪੱਕੇ ਕਰੋ ਤੇ ਸਮੇਂ ਸਿਰ ਸਾਡੀਆਂ ਤਨਖਾਹਾਂ ਦਿਓ ਤੇ ਹੋਰ ਸਾਡੀਆਂ ਅੱਠ ਦਸ ਮੰਗਾਂ ਆ ਉਹਨਾਂ ਵਿੱਚ ਲਿਖ ਕੇ ਦਿੱਤਾ। ਪਰ ਇੱਕ ਦੇ ਵੀ ਇਹਨਾਂ ਨੇ ਹਜੇ ਤੱਕ
ਬਿਲਕੁਲ, ਹੋਰ ਵੀ ਇੱਥੇ ਜਿਹੜੇ ਹੈਗੇ ਉਹਨਾਂ ਨਾਲ ਹੋਰ ਵੀ ਗੱਲਬਾਤ।
ਤੁਸੀਂ ਦੇਖ ਸਕਦੇ ਹੋ
ਦੇਖ ਸਕਦੇ ਲਗਾਤਾਰ ਲਾਈਵ ਤਸਵੀਰਾਂ ਜਲੰਧਰ ਬੱਸ ਸਟੈਂਡ ਦੀਆਂ।
ਦੇਖ ਸਕਦੇ ਹੋ ਜਿਹੜੇ ਡਰਾਈਵਰ ਜਿਹੜੇ ਖੜੇ ਆ। ਜਲੰਧਰ ਦੇ ਬੱਸ ਸਟੈਂਡ ਦੀਆਂ ਤਸਵੀਰਾਂ ਦਿਖਾ ਰਹੇ, ਜਿੱਥੇ ਜਿਹੜਾ ਰੋਡਵੇਜ਼ ਜਿਹੜਾ ਬੱਸਾਂ ਜਿਹੜੇ ਹੋਰ ਵੀ ਜਿਹੜੇ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ, ਜਿੱਥੇ ਦੇਖ ਸਕਦੇ ਜਿਹੜੇ ਸਾਰੇ ਜਿਹੜੇ ਮੁਲਾਜ਼ਮ ਹੈ।
ਜਿਹੜਾ ਰੋਡਵੇਜ ਬੰਦ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ ਜਿਹੜੇ ਹੋਰ ਵੀ ਮੁਲਾਜ਼ਮ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਸਰ ਕੀ ਗੱਲ
ਜਿਹੜੀਆਂ ਇਸ ਵੇਲੇ।
ਔਰ ਬੋਲਣਾ ਕਿੰਨੇ
ਪਰਲੇ ਬੰਨੇ ਵੀ ਹੈਗੇ।
ਉਧਰ ਜਾ ਕੇ ਆਏ ਤੁਸੀਂ?
ਦੇਖ ਸਕਦੇ ਜਿਹੜਾ ਹੁਣ ਨਾਅਰੇਬਾਜ਼ੀ ਜਿਹੜੀ ਲੱਗਣੀ ਸ਼ੁਰੂ ਹੋ ਗਈ ਹੈ, ਮੁਰਦਾਬਾਦ ਦੇ ਜਿਹੜੇ ਨਾਰੇ ਦੇਖ ਸਕਦੇ, ਜਿਹੜਾ ਕੱਚੇ ਮੁਲਾਜ਼ਮ ਜਿਹੜਾ ਪੱਕੇ ਕਰੋ ਤੇ ਦੋ ਦੋ ਮਹੀਨਿਆਂ ਦੀ ਜਿਹੜੀ ਤਨਖਾਹਾਂ ਨੂੰ ਲੈ ਕੇ ਦੇਖ ਸਕਦੇ ਜਿਹੜੇ ਪੰਜਾਬ ਰੋਡਵੇ ਬੱਸਾਂ ਜਿਹੜੀਆਂ ਦੇਖ ਸਕਦੇ ਹੋ ਬੰਦ ਕਰ ਦਿੱਤੀਆਂ ਗਈਆਂ। ਪੂਰੀ ਜਿਹੜੀ ਆਵਾਜਾਈ ਹੈ ਜਿਹੜੀ ਉਹਨਾਂ ਦੀ ਜਿਹੜੇ ਇਹ ਬੰਦ ਕਰ ਦਿੱਤੀ ਗਈ ਹੈ, ਦੱਸਿਆ ਜਾ ਰਿਹਾ ਹੈ।
ਸਟੇਟ ਟਰਾਂਸਪੋਰਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab road Punbus P R T C contract worker union ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਿਲਕੁਲ ਪੰਜਾਬ ਸਰਕਾਰ ਮੁਰਦਾਬਾਦ ਦੇ ਜਿਹੜੇ ਨਾਰੇ ਲੱਗਣੇ ਸ਼ੁਰੂ ਹੋ ਗਏ। ਦੱਸਿਆ ਜਾ ਰਿਹਾ ਕਿ ਜਿਹੜਾ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਦੱਸਿਆ ਜਾ ਰਿਹਾ ਜਿਹੜੀਆਂ ਕੱਚੇ ਮੁਲਾਜ਼ਮ ਜਿਹੜੇ ਉਹਨਾਂ ਨੂੰ ਪੱਕੇ ਕੀਤੇ ਜਾਣ ਤੇ ਜਿਹੜਾ ਉਸ ਤੋਂ ਬਾਅਦ ਜਿਹੜੀਆਂ ਤਨਖਾਹਾਂ ਜਿਹੜੀਆਂ ਰੁਕੀਆਂ ਹੋਈਆਂ, ਜਿਹੜੀਆਂ ਉਹਨਾਂ ਦੇ ਦੋ ਦੋ ਮਹੀਨੇ ਦੀ ਤਨਖਾਹਾਂ, ਉਹਨੂੰ ਲੈ ਕੇ ਦੇਖ ਸਕਦੇ ਜਿਹੜਾ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਤੇ
ਮੰਤਰੀ ਦੀ ਜਾ ਕੇ ਕੋਠੀ ਬੰਦ ਕਰਨ, ਟਰਾਂਸਪੋਰਟ ਵਰਕਰਾਂ ਨੂੰ ਕਿਉਂ ਡੇ ਨੇ ਹਰਾਸਮੈਂਟ ਕਰਨ?
ਅੱਛਾ।
ਪੰਜਾਬ ਸਰਕਾਰ ਨੂੰ ਚਾਹੀਦਾ ਆਧਾਰ ਕਾਰਡ ਦਾ ਲੱਛਣ ਆਧਾਰ ਕਾਰਡ ਦਾ ਬੰਦ ਕਰ ਦੇਣ। ਅੱਜ ਆਧਾਰ ਕਾਰਡ ਬੰਦ ਹੋ ਜੇ, ਸਰਕਾਰ ਨੂੰ ਪੈਸਾ ਜਾਵੇ ਜਾ ਕੇ, ਸਰਕਾਰ ਕੋਲ ਪੈਸਾ ਜਾਊਗਾ, ਇਹਨਾਂ ਨੂੰ ਤਨਖਾਹਾਂ ਪੈਣਗੀਆਂ। ਫ੍ਰੀ ਖਾਤੇ ਗੱਡੀਆਂ ਚਲਾ ਰਹੇ ਨੇ।
ਮਤਲਬ ਜਿਹੜਾ ਅੱਜ ਇਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ, ਤੁਸੀਂ ਉਹਦੇ ਅਗੇਂਸਟ ਹੋ?
ਮੈਂ ਅਗੇਂਸਟ ਹਾਂ ਜੀ।
ਅੱਛਾ।
ਸਾਡੇ ਟਾਈਮ ਮਿਸ ਹੋ ਰਿਹਾ ਜੀ, ਅਸੀਂ ਕਿੱਥੋਂ ਦਿਹਾੜੀਆਂ ਲੈਣੀਆਂ ਜਾ ਕੇ, ਕਿੱਥੋਂ ਠੇਕੇ ਭਰਨੇ ਗੱਡੀਆਂ ਦੇ?
ਸਰ, ਸ਼ਾਇਦ ਫ੍ਰੀ ਲੇਡੀਜ਼ ਕਰਕੇ ਇਹਨਾਂ ਨੂੰ ਘਾਟੇ 'ਚ ਜਾ ਰਹੀ ਹੈ, ਤਾਂ ਇਹਨਾਂ ਦੀ ਤਨਖਾਹਾਂ ਨਹੀਂ ਮਿਲ
ਜਦੋਂ ਸਰਕਾਰ ਜਾਣ ਹੀ ਘਾਟੇ 'ਚ ਡਈ ਹੈ। ਟਰਾਂਸਪੋਰਟ ਦੀ ਨੱਬੇ ਪਰਸੈਂਟ ਟਰਾਂਸਪੋਰਟ ਤੋਂ ਕਮਾਈ ਹੈ ਜਿਹੜੀ ਸਰਕਾਰ ਨੂੰ ਆ, ਤੇ ਜਦੋਂ ਟਰਾਂਸਪੋਰਟ ਚੱਲਣੀ ਫ੍ਰੀ ਖਾਤੇ ਡਈ ਆ, ਸਰਕਾਰ ਕਿੱਥੋਂ ਤਨਖਾਹਾਂ ਦੇ ਦੂਗੀ?
ਪਰ ਜਿਹੜਾ ਅੱਜ ਲੋਕਾਂ ਨੂੰ ਪਰੇਸ਼ਾਨੀ ਵੀ ਹੋ ਰਹੀ ਹੈ, ਲੋਕ
ਆ ਕਿੰਨੇ ਲੋਕ ਹਰਾਸਮੈਂਟ ਹੋ ਰਹੇ ਇੱਥੇ ਜਾ ਕੇ ਅੰਦਰ
ਕੋਈ ਸੁੱਖ ਦੁੱਖ ਦੇ ਲਈ ਕਿਤੇ ਆਣਾ ਜਾਣਾ ਪੈ ਰਿਹਾ।
ਡੀਪੂ ਬੰਦ ਕਰੋ ਆਪਣੇ, ਟਰਾਂਸਪੋਰਟ ਮੰਤਰੀ ਦੀ ਕੋਠੀ ਬੰਦ ਕਰੋ ਜਾ ਕੇ, ਪ੍ਰਾਈਵੇਟ ਵਰਕਰਾਂ ਨੂੰ ਕਿਉਂ ਡੇ ਹਰਾਸਮੈਂਟ ਕਰਨਾ?
ਸਰ, ਇਹਨਾਂ ਦੇ
ਸਰ, ਅਸੀਂ ਦਿਹਾੜੀਦਾਰ ਬੰਦੇ ਆ, ਅਸੀਂ ਬੱਸ ਚਲਾਵਾਂਗੇ, ਦਿਹਾੜੀ ਲੱਗੂਗੀ, ਫੇਰ ਜਾ ਕੇ ਪੈਸਾ ਮਿਲਣਾ ਸਾਨੂੰ। ਅਸੀਂ ਗੱਡੀਆਂ ਦੇ ਠੇਕੇ ਠੇਕੇ ਤੇ ਗੱਡੀਆਂ ਲਿੱਤੀਆਂ ਹੋਈਆਂ ਨੇ, ਕਿੱਥੋਂ ਪੈਸੇ ਭਰਨੇ ਜੀ?
ਠੀਕ ਹੈ, ਪਰ ਇਹ ਕਹਿ ਰਹੇ ਨੇ ਕਿ ਕਈ ਵਾਰ ਗੱਲਬਾਤ ਵੀ ਕੀਤੀ ਗਈ, ਦਿੱਕਤਾਂ ਚਲੋ।
ਸਰ ਨਹੀਂ, ਇਹ ਇੱਕ ਵਾਰੀ ਗੱਲਬਾਤ ਹੋਈ ਸਰ, ਕਈ ਵਾਰੀ ਗੱਲਬਾਤ ਹੋਈ, ਨਹੀਂ ਕੋਈ ਹੱਲ ਹੁੰਦਾ ਤੇ
ਦੋ ਮਹੀਨੇ ਬਾਅਦ ਤੇ ਬੰਦ ਕਰਕੇ ਬੈਠ ਜਾਂਦੇ ਗੱਡੀਆਂ ਦੇ। ਇਦਾਂ ਮਸਲੇ ਹੱਲ ਥੋੜਾ ਹੋਣੇ ਇਹਨਾਂ ਦੇ। ਜੇ ਇਹਨਾਂ ਕੋਲ ਮਸਲੇ ਹੱਲ ਕਰਨੇ ਉਹ ਆਪਣੇ।
ਜੇਕਰ ਦੇਖਿਆ ਜਾਵੇ ਲੜਾਈ ਤਾਂ ਇਹਨਾਂ ਦੀ ਸਰਕਾਰ ਦੇ ਨਾਲ ਆ ਤੇ ਜਿਹੜਾ ਪਰੇਸ਼ਾਨ ਆਮ ਜਨਤਾ ਹੋ ਰਹੀ ਹੈ, ਜਿੱਦਾਂ ਤੁਹਾਡੇ ਵੀ ਸਾਰੇ ਬਿਲਕੁਲ ਬਿਲਕੁਲ।
ਕੋਈ ਗੱਲਬਾਤ ਇਹਨਾਂ ਦੀ।
ਪਰ ਜਿਹੜੇ ਬੱਸ ਦੇ ਵਿੱਚ ਸਵਾਰੀਆਂ ਬੈਠੀਆਂ, ਉਹਨਾਂ ਨਾਲ ਵੀ ਗੱਲਬਾਤ ਕਰੋ।
ਤੁਹਾਨੂੰ ਇੱਥੇ ਬੈਠੇ ਨੂੰ ਬੱਸ
ਹੋ ਗਿਆ ਘੰਟਾ।
ਹੂੰ ਤੇ ਹਾਲੇ ਵੀ ਜਿਹੜਾ ਤੁਸੀਂ ਪ੍ਰਾਈਵੇਟ ਬੱਸ 'ਚ ਸਫ਼ਰ ਕਰ ਰਹੇ ਹੋ, ਸਰਕਾਰੀ 'ਚ ਨਹੀਂ ਕਰ ਰਹੇ, ਤੇ ਕਿੱਦਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਦਿੱਕਤ ਤਾਂ ਆਉਂਦੀ ਹੈ ਜੀ, ਮੁਸ਼ਕਿਲ ਹੁੰਦੀ।
ਤੇ ਅੱਜ ਵੀ ਲੋਕੀ
ਕਿੱਥੇ ਹੈ ਜੀ ਤੁਸੀਂ?
ਅੰਮ੍ਰਿਤਸਰ ਜਾਣਾ।
ਤੇ ਕਿੰਨੀ ਦੇਰ ਤੋਂ ਬੈਠੇ ਹੋਏ ਹੋ?
ਇੱਕ ਘੰਟਾ ਹੋ ਗਿਆ ਜੀ।
ਤੇ ਤੁਸੀਂ ਪ੍ਰਾਈਵੇਟ ਬੱਸ ਲਈ ਹੈ ਕਿ ਜਲਦੀ ਹੀ ਪਹੁੰਚ ਜਾਵਾਂਗੇ, ਪਰ ਉਹਦੇ ਲਈ ਵੀ ਤੁਹਾਨੂੰ ਇੰਨੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਤੇ ਇਸ ਬਾਰੇ ਕੀ ਵਿਚਾਰ ਹੈ ਤੁਹਾਡਾ?
ਹਾਂਜੀ ਹਾਂਜੀ। ਹਾਂ ਹਾਂ, ਆ ਮਾੜਾ ਹੈ ਜੀ, ਬਹੁਤ ਔਖਾ ਹੈ। ਸਰਕਾਰਾਂ ਨੂੰ ਚਾਹੀਦਾ ਇਹ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਨਿਕੰਮੀਆਂ ਸਰਕਾਰਾਂ 'ਚ ਆਹ ਚੀਜ਼ ਜਨਤਾ ਨੂੰ ਖੱਜਲ ਖਰਾਬ ਹੋਣਾ ਪੈਂਦਾ।
ਠੀਕ ਹੈ ਜੀ।
ਹਾਂਜੀ।
ਕਿੱਥੇ ਰਹਿਣ ਵਾਲੇ ਸਰ ਆਪਾਂ?
ਨਵਾਂ ਸ਼ਹਿਰ।
ਨਵਾਂ ਸ਼ਹਿਰ ਤੇ ਆਪਾਂ ਲੁ- ਅੰਮ੍ਰਿਤਸਰ ਜਾਣਾ ਹੈ ਨਾ?
ਹਾਂਜੀ ਹਾਂਜੀ।
ਕਿੱਦਾਂ ਦੇਖਦੇ ਹੋ ਜਿਹੜੇ ਕਿ ਯਕਦਮ ਹੀ ਤੁਸੀਂ ਘਰੋਂ ਨਿਕਲੇ ਨਹੀਂ ਸੀ ਇੱਦਾਂ ਦਾ ਕੁਝ ਹੋ ਸਕਦਾ, ਤੇ ਪਰ ਜਿਹੜਾ ਕਿ ਬੱਸ ਸਟੈਂਡ ਪਹੁੰਚੇ ਹੋ ਤੇ ਕਾਫੀ ਟਾਈਮ ਹੋ ਗਿਆ ਨਾ ਤੁਹਾਨੂੰ ਬੈਠੇ ਬੱਸ ਦੇ ਵਿੱਚ।
ਆਹੋ, ਇਹ ਤਾਂ ਹੈ ਨਹੀਂ ਸੀ ਮਨ 'ਚ। ਹਾਂਜੀ ਹਾਂਜੀ। ਹਾਂਜੀ, ਖੱਜਲ ਖਰਾਬੀ।
ਕਿ ਜਨ ਚਲੋ ਰੋਡਵੇਜ਼ ਦੀਆਂ ਤੇ ਬੱਸਾਂ ਬੰਦ ਕੀਤੀਆਂ, ਪ੍ਰਾਈਵੇਟ ਨੂੰ ਤੇ ਨਿਕਲਣ ਦੇਣਾ ਚਾਹੀਦਾ।
ਹਾਂਜੀ ਹਾਂਜੀ।
ਤੁਸੀਂ ਪ੍ਰਾਈਵੇਟ ਬੱਸ 'ਤੇ ਸਫ਼ਰ ਕਰ ਰਹੇ ਹੋ।
ਹਾਂਜੀ, ਅਸੀਂ ਤਾਂ ਪਰ ਟਿਕਟ ਵੀ ਪਹਿਲਾਂ ਕਟਾਤੀ ਆ।
ਹੂੰ
ਹਾਂਜੀ।
ਠੀਕ ਹੈ ਜੀ।
ਤੇ ਇਹ ਦੇਖ ਸਕਦੇ ਹੋ ਜਿਹੜੇ ਇਹ ਸਵਾਰੀਆਂ ਜਿਹੜੇ ਬਹਿ ਤੇ ਰਹੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਕ- ਜਿਹੜਾ ਰੋਡਵੇ ਜਿਹੜੀਆਂ ਬੱਸਾਂ ਜਿਹੜੀਆਂ ਬੰਦ ਹੈ। ਤੇ ਉਸ ਤੋਂ ਬਾਅਦ ਦੇਖ ਸਕਦੇ ਹੋ ਜਿਹੜੇ ਯਾਤਰੀ ਜਿਹੜੇ ਬੈਠੇ ਆ, ਪਰੇਸ਼ਾਨ ਜਿਹੜੇ ਹੁੰਦੇ ਨਜ਼ਰ ਆ ਰਹੇ ਆ ਤੇ ਜਲੰਧਰ ਦੀ ਬੱਸ ਸਟੈਂਡ ਦੀਆਂ ਤਸਵੀਰਾਂ ਦਿਖਾ ਰਹੇ ਆ।
ਦੱਸੋ ਜੀ ਸਾਰੇ ਪਰੇਸ਼ਾਨ ਹੀ ਹੁੰਦੇ ਆ ਅਸੀਂ, ਪਰੇਸ਼ਾਨ ਹੀ ਹੁੰਦੇ ਆ ਸਾਰੇ।
ਹਾਂਜੀ, ਪਰੇਸ਼ਾਨ ਹੋ ਰਹੇ ਹੋ ਜੀ?
ਆਪਾਂ ਜਾਵੇ, ਆਪਾਂ ਫਗਵਾੜੇ ਜਾਣਾ ਸੀ, ਉੱਥੇ ਫਿਰ ਜਿੱਦਾਂ ਘੰਟਾ ਦੋ ਘੰਟੇ ਹੋਰ ਲੱਗਣੇ ਆ।
ਕਿਹੜੀ ਜਗ੍ਹਾ ਜਾਣਾ ਆਪਾਂ? ਹੂੰ ਹੂੰ ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਹਲੇ ਬੱਸ ਹੀ ਨਹੀਂ ਜਿਹੜੀ ਚੱਲਦੀ ਵੀ, ਕਿੰਨਾ ਟਾਈਮ ਹੋ ਗਿਆ?
ਹੋ ਗਏ ਪਰੇਸ਼ਾਨ, ਮੈਨੂੰ ਦੋ ਘੰਟੇ ਹੋ ਗਏ ਆ।
ਅੱਛਾ, ਦੋ ਘੰਟੇ ਹੋ ਗਏ ਜਿਹੜਾ ਖੱਜਲ ਖੁਆਰ ਹੋ ਰਹੇ ਹੋ।
ਹਾਂ, ਖੱਜਲ ਖਰਾਬ।
ਹੂੰ ਦੇਖ ਸਕਦੇ ਹੋ ਜਿਹੜਾ ਕਿਹਾ ਜਾ ਰਿਹਾ ਉਹਨਾਂ ਵੱਲੋਂ ਦੋ ਘੰਟੇ ਹੋ ਗਏ ਲਗਾਤਾਰ ਜਿਹੜੀਆਂ ਤਸਵੀਰਾਂ।
ਦੇਖ ਸਕਦੇ ਹੋ ਲਗਾਤਾਰ ਲਾਈਵ ਤਸਵੀਰਾਂ ਵਿੱਚ ਜਿਹੜੀ ਆਮ ਜਨਤਾ ਕਾਫੀ ਪਰੇਸ਼ਾਨ ਨਜ਼ਰ ਆ ਰਹੀ ਹੈ, ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕੀਤੀ ਗਈ ਆ।
ਭਾਈ ਦੇਖਿਓ ਮਾੜਾ ਜਿਹਾ।
ਸਾਡਾ ਤਾਂ ਕੰਡਕਟਰ ਵੀ ਭੱਜ ਗਿਆ ਟਿਕਟਾਂ ਕੱਟ ਕੇ ਜਨਾਬ ਜੀ।
ਅੱਛਾ ਜੀ,
ਹੂੰ
ਉਹ ਲੱਭਣ ਹੀ ਨਹੀਂ ਡਿਆ, ਅੱਧਾ ਘੰਟਾ ਹੋ ਗਿਆ ਉਹਨੂੰ ਲੱਭਦਿਆਂ ਕਿ ਟਿਕਟਾਂ ਦੇ ਪੈਸੇ ਦੇ ਦਿਓ, ਉਹ ਵੀ ਨਹੀਂ।
ਆਪਾਂ ਕਿੱਥੋਂ ਕਿੱਥੇ ਜਾਣਾ ਸੀ ਆਪਾਂ ਜੀ?
ਗੁਰਦਾਸਪੁਰ ਜਾਣਾ, ਉਹ ਤੋਂ ਅੱਗੇ ਦਸ ਕਿਲੋਮੀਟਰ ਅੱਗੇ ਫੇਰ ਜਾਣਾ ਦਰੰਗਲਾ।
ਕਿੰਨੀ ਦੇਰ ਕਿੰਨੀ ਹੋ ਗਈ ਤੁਹਾਨੂੰ ਇੱਥੇ?
ਅੱਧਾ ਪੌਣਾ ਘੰਟਾ ਹੋ ਗਿਆ ਉਹਨੂੰ ਇੱਥੇ ਖੜੇ ਨੂੰ,
ਨਹੀਂ, ਤੁਸੀਂ ਗੁਰਦਾਸਪੁਰ ਜਾਣਾ ਜੀ, ਇਸ ਸਮੇਂ ਕਿੰਨਾ ਸਮੇਂ ਹੋ ਗਿਆ ਤੁਹਾਨੂੰ ਇੱਥੇ ਖੜੇ ਹੋ?
ਅੱਧਾ ਪੌਣਾ ਘੰਟਾ ਹੋ ਗਿਆ ਜੀ।
ਅੱਧਾ ਪੌਣਾ ਘੰਟਾ, ਤੇ ਹਾਲੇ ਵੀ ਕਿੰਨਾ ਸਮੇਂ ਕਹਿ ਰਹੇ ਨੇ ਲੱਗਣਾ?
ਕੋਈ ਕਹਿੰਦਾ ਪੰਜ ਵੱਜਣੇ, ਕੋਈ ਕਹਿੰਦਾ ਛੇ ਵੱਜਣੇ ਜੀ।
ਠੀਕ ਹੈ ਜੀ।
ਅਜੇ ਪੱਕਾ ਹਾਂਜੀ ਦਸ ਕਿਲੋਮੀਟਰ ਅੱਗੇ ਜਾਣਾ, ਦਰੰਗਲਾ ਜਾਣਾ ਜੀ।
ਤੁਸੀਂ ਗੁਰਦਾਸਪੁਰ ਜਾਣਾ, ਅੱਗੇ ਵੀ ਤੁਸੀਂ ਕਿੰਨੀ ਅੱਗੇ ਜਾਣਾ? ਦਸ ਕਿਲੋਮੀਟਰ ਪਿੰਡ ਦੇ ਵਿੱਚ ਜਾਣਾ, ਤੇ ਜੇ ਅੱਗੇ ਕੋਈ ਅਬੀ ਨਬੀ ਹੁੰਦੀ ਹੈ,
ਹਾਂਜੀ,
ਇੱਕ ਮਿੰਟ,
ਲੁੱਟ ਖੋਹ ਹੁੰਦੀ ਹੈ, ਉਸ ਦਾ ਜ਼ਿੰਮੇਵਾਰ ਕੌਣ ਬਣੇਗਾ ਜੀ?
ਉਹ ਉਹ ਸਰਕਾਰ ਬਣੇਗੀ ਜਾਂ ਇਹ ਬਣਨਗੇ ਜਿਨ੍ਹਾਂ ਨੇ ਡੱਕਿਆ ਜੀ, ਹੋਰ ਤਾਂ ਕੋਈ ਨਹੀਂ ਬਣ ਸਕਦਾ।
ਕਿਉਂ ਜਾਂਦੇ ਵੇਲੇ ਹੁਣ ਵੀ ਹਨੇਰਾ ਪੈ ਰਿਹਾ, ਸ਼ਾਮ ਹੋ ਚੁੱਕੀ ਹੈ।
ਹਾਂਜੀ, ਮੀਂਹ ਪੈ ਰਿਹਾ ਉੱਤੋਂ, ਅਸੀਂ ਅੱਗੇ ਜਾਣਾ ਮੋਟਰਸਾਈਕਲ ਤੇ ਅੱਗੇ ਜਾਣਾ, ਹਨੇਰਾ ਨੂੰ ਹੋ ਜਾਣਾ ਵਾ ਅੱਗੇ। ਵਾਰਦਾਤਾਂ ਪੰਜਾਬ 'ਚ ਅੱਗੇ ਬਹੁਤ ਹੋਣ ਡੀਆਂ ਵਾ।
ਥੋੜਾ ਜਿਹਾ ਜਨਤਾ ਸਾਡੀ ਪੁੱਛਦੀ ਵੀ ਕਮੈਂਟਾਂ ਦੇ ਵਿੱਚ ਕੀ ਕਸੂਰ ਆ ਗਿਆ ਜੀ?
ਕਸੂਰ ਇਹੀ ਆ ਜਨਾਬ ਜੀ ਕਿ ਫ੍ਰੀ ਕੀਤੇ ਦਾ ਸਭ ਕੁਝ ਤੇ ਤਨਖਾਹਾਂ ਕਿੱਥੋਂ ਦੇ ਗੌਰਮੈਂਟ ਵੀ? ਜੇ ਬਿਜਲੀ ਆ, ਬਿਜਲੀ ਫ੍ਰੀ ਇਹਨਾਂ ਦੀ ਹੋ ਗਈ, ਜੇ ਟਰਾਂਸਪੋਰਟ ਟਰਾਂਸਪੋਰਟ ਫ੍ਰੀ ਹੋ ਗਈ, ਤੇ ਸਰਕਾਰ ਚੱਲੇਗੀ ਕਿੱਥੋਂ? ਤੇ ਆਹੀ ਕੰਮ ਹੋਣੇ ਆ ਜੋ ਹੋਣ ਡੇ ਆ।
ਭੱਜ ਗਿਆ।
ਆ ਜਨਾਬ ਜੀ, ਆ ਕੰਡਕਟਰ ਹੀ ਭੱਜ ਗਿਆ ਜੀ, ਇਹ ਟਿਕਟ ਲੈਣ ਲਈ ਖਲੋਤੇ ਤੇ ਟਿਕਟ ਦੇ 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 ਪੈਸੇ ਦੇ ਦਿਓ।
ਟਿਕਟਾਂ ਦੇ ਪੈਸੇ ਲੈ ਕੇ ਭੱਜ
ਕਦੋਂ ਟਿਕਟ ਕਦੋਂ ਲਈ ਸੀ ਨੀ?
ਹੋ ਗਿਆ ਅੱਧਾ ਪੌਣਾ ਘੰਟਾ ਲਈ ਨੂੰ ਇੱਥੇ ਖਲੋਤੇ ਨੂੰ, ਉਹ ਵੀ ਭੱਜ ਗਿਆ ਜੀ।
ਹੂੰ
ਉਹ ਸਾਰੇ।
ਸੋ ਦੇਖ ਸਕਦੇ ਹੋ ਲੋਕਾਂ ਵੱਲੋਂ ਜਿਹੜੇ ਜਨਤਾ ਵੱਲੋਂ ਬਲੇਮ ਲਗਾਇਆ ਹੋਇਆ, ਕੰਡਕਟਰ ਜਿਹੜੀ ਟਿਕਟਾਂ ਕੱਟ ਕੇ ਭੱਜ ਚੁੱਕੇ ਨੇ।
ਕਨੈਕਟਰ ਇੰਦਾ ਭੱਜ ਗਿਆ, ਬਾਰਾਂ ਸੌ ਨੱਬੇ ਰੁਪਇਆ ਲੈਣਾ ਤੋਂ ਉਹਦੇ ਕੋਲੋਂ।
ਬਾਰਾਂ ਸੌ ਨੱਬੇ, ਬੜੀ ਵੱਡੀ ਰਕਮ ਲੈ ਕੇ ਜਿਹੜਾ ਕੰਡਕਟਰ ਉਹ ਇੱਥੋਂ ਨਿਕਲ ਚੁੱਕਾ।
ਡਰਾਈਵਰ ਕਹਿੰਦਾ ਬੜੀ ਵੱਡੀ ਗੱਲ ਦੀ ਰਕਮ ਥੋੜੀ ਆਉਣਾ ਤਾਂ ਚਾਹੀਦਾ ਨਹੀਂ ਸਰਕਾਰ ਕੋਲ।
ਦੇਖ ਸਕਦੇ ਹੋ ਕਨੈਕਟਡ ਜੀ ਆ ਚੁੱਕੇ।
ਭੱਜ ਗਿਆ ਜਿਹੜਾ ਲੋਕਾਂ ਵੱਲੋਂ ਦੱਸਿਆ ਗਿਆ ਕੰਡਕਟਰ।
ਦੇਖ ਸਕਦੇ ਹੋ ਜਿਹੜਾ ਹੁਣ ਪੈਸੇ ਜਿਹੜੇ ਉਹਨਾਂ ਦੇ ਮੋੜੇ ਜਾ ਰਹੇ ਆ।
ਕਿਤੇ ਨਹੀਂ ਭੱਜਿਆ, ਮੋੜ ਰਿਹਾ, ਮਿਲ ਗਿਆ, ਆ ਰਿਹਾ, ਮੋੜ ਰਿਹਾ ਪੈਸੇ ਸਾਰਿਆਂ ਦੇ।
ਕੰਡਕਟਰ ਸਾਹਿਬ, ਪੈਸੇ ਵਾਪਸੀ ਦੇ ਦਿਓ ਇਹਨਾਂ ਜੀ।
ਕਿਆ ਬਾਈ, ਟਿਕਟਾਂ ਮੋੜੀ ਨੇ ਬਾਅਦ ਜਿਹੜੀਆਂ ਕੱਟੀਆਂ।
ਭਾਜੀ, ਕੀ ਹੁਣ ਬੱਸ ਹਲੇ ਚੱਲਣੀ ਨਹੀਂ ਹੈਗੀ?
ਪਤਾ ਨਹੀਂ ਕਿਹੜੀਆਂ ਬੰਦ ਕਰਿਆ ਖੜਾ।
ਇਹ ਤਾਂ ਟਿਕਟਾਂ ਵਾਲੇ ਪੈਸੇ ਵੀ ਇਹਦੇ ਪੱਲਿਓਂ ਪੈਣੇ ਆ ਹੁਣ।
ਆ ਪੈਣੇ ਨਹੀਂ ਟਿਕਟਾਂ।
ਇਹ ਤਾਂ ਆਪਦੇ ਕੋਲੋਂ ਮੋੜ ਰਿਹਾ, ਇਹ ਵੀ ਕੀ ਕਰੇ?
ਹਾਂ।
ਸਰ, ਇਹ ਜਿਹੜੇ ਟਿਕਟਾਂ
ਮੋੜਦਾ ਨਹੀਂ ਆ, ਖੜੀਆਂ ਨੇ।
ਦੇਖ ਸਕਦੇ ਹੋ ਜਿਹੜਾ ਹੁਣ ਸਵਾਰੀਆਂ ਨੂੰ ਜਿਹੜਾ ਟਿਕਟਾਂ ਜਿਹੜੀਆਂ ਵਾਪਸ ਕੀਤੀਆਂ ਜਾ ਰਹੀਆਂ। ਆਹ ਤਸਵੀਰਾਂ ਦਿਖਾ ਰਹੇ ਜਲੰਧਰ ਦੇ ਬੱਸ ਸਟੈਂਡ ਦੀਆਂ, ਜਿੱਥੇ ਰੋਡਵੇਜ਼ ਜਿਹੜੀਆਂ ਬੱਸਾਂ ਜਿਹੜੀਆਂ ਬੰਦ ਪਈਆਂ, ਉਹਨੂੰ ਲੈ ਕੇ ਜਿਹੜੇ ਯਾਤਰੀ ਜਿਹੜੇ ਪਰੇਸ਼ਾਨ ਨਜ਼ਰ ਆ ਰਹੇ ਆ।
ਨੂੰ ਜਿਹੜੀ ਤਨਖਾਹ ਨਾ ਮਿਲਣ ਕਰਕੇ ਜਿਹੜੇ ਉਹਨਾਂ ਵੱਲੋਂ ਜਿਹੜਾ ਇਸ ਵੇਲੇ ਜਾਮ ਕੀਤਾ ਗਿਆ ਜਲੰਧਰ ਬੱਸ ਸਟੈਂਡ ਤੇ, ਜਿਹੜਾ ਪ੍ਰਾਈਵੇਟ ਬੱਸਾਂ ਨੂੰ ਵੀ ਇਸ ਦਾ ਖਾਮਿਆਜਾ ਭੁਗਤਣਾ ਪੈ ਰਿਹਾ।
ਲੋਕੀ ਪ੍ਰਾਈਵੇਟ ਬੱਸ 'ਚ ਬਹਿੰਦੇ ਆ ਕਿ ਛੇਤੀ ਪਹੁੰਚ ਜਾਈਏ।
ਮੇਰੀਆਂ ਗੱਡੀਆਂ ਰੋਡਵੇ ਦੀਆਂ ਰੋਡਵੇ ਬੰਦ ਕਰਕੇ ਖੜ ਜਾਣ, ਪ੍ਰਾਈਵੇਟ ਚੱਲਣ ਦੇ, ਜਾਂ ਫਿਰ ਆਧਾਰ ਕਾਰਡ ਬੰਦ ਕਰਨ। ਉਹ ਤਾਂ ਕਹਿੰਦੇ ਆਧਾਰ ਕਾਰਡ ਚਾਲੂ ਰੱਖਾਂਗੇ, ਜਾਂ ਫਿਰ ਤਨਖਾਹ ਹੀ ਪਾਵੇ ਸਰਕਾਰ।
ਉਹਦਾ ਭਾਈ ਭਾਈ ਚੜਦੀਆਂ ਉਹਨਾਂ ਦੇ ਦੱਸ, ਉਹ ਤਾਂ ਕਹਿੰਦੇ ਵੀ ਕਿਉਂ ਬੰਦ
ਸਰ, ਆਹ ਜਿਹੜੀਆਂ ਹੁਣ ਤੁਸੀਂ ਟਿਕਟਾਂ ਵਾਪਸੀ ਕੀਤੀਆਂ, ਇਹਦਾ ਕਿੰਨਾ ਕੁ ਹਰਜਾਨਾ?
ਬਾਈ, ਜਿਹੜਾ ਸਾਰੀਆਂ ਟਿਕਟਾਂ ਕੱਟੀਆਂ ਸੀ, ਸਾਰੀਆਂ ਮੇਰੇ ਪੱਲੇ ਪੈ ਗਈਆਂ। ਦਫ਼ਤਰ ਵਾਲੇ ਪਤਾ ਨਹੀਂ ਵਾਪਸ ਕਰਨਗੇ ਜਾਂ ਨਾ ਕਰਨਗੇ। ਆ ਮੈਂ ਸਾਨੂੰ ਮੈਨੂੰ ਪੈ
ਹਾਂ, ਬੇਜਾਨਾ ਪੈ ਜੂਗਾ। ਸਾਨੂੰ ਹਰਜਾਨਾ ਪੈ ਗਿਆ।
ਕਿੰਨਾ ਕੁ ਹਰਜਾਨਾ ਸਰ?
ਕਿੰਨਾ ਕੁ ਹਰਜਾਨਾ ਤੁਹਾਨੂੰ?
ਹੋਣਗੀਆਂ ਦੋ ਤਿੰਨ ਹਜ਼ਾਰ ਦੀਆਂ ਟਿਕਟਾਂ ਹੋਣਗੀਆਂ।
ਠੀਕ ਹੈ।
ਅੱਛਾ, ਦੋ ਤਿੰਨ ਹਜ਼ਾਰ ਦਾ ਨੁਕਸਾਨ
ਨੁਕਸਾਨ ਤੁਹਾਨੂੰ ਭਰਨਾ ਪੈ ਰਿਹਾ।
ਪੰਜ ਸੌ ਰੁਪਏ
ਇਹ ਦਸ ਹਜ਼ਾਰ ਰੁਪਏ ਠੇਕਾ ਵੀ ਦੇਣਾ ਜੇ, ਠੇਕੇ ਤੇ ਗੱਡੀ, ਠੇਕੇ
ਠੇਕਾ ਵੀ
ਠੇਕੇ ਤੇ ਗੱਡੀ ਹੈ ਤੁਹਾਡੀ, ਪ੍ਰਾਈਵੇਟ?
ਦਸ ਹਜ਼ਾਰ ਰੁਪਏ ਉਹਦਾ ਠੇਕਾ ਲੈਣਗੇ, ਉਹਨਾਂ ਵੀ ਤਾਂ ਮਰੇ ਹੀ ਬੰਦਾ।
ਮਰੇ ਮਰਿਆ ਜੀਵੇ, ਉਹਨਾਂ ਠੇਕਾ ਲੈ ਨਹੀਂ ਲੈਣਾ।
ਇੱਥੇ ਅਗਰ ਗੱਲ ਕਰੀਏ, ਜਿਹੜਾ ਪ੍ਰੋਟੈਸਟ ਹੈ ਉਹ ਤਾਂ ਸਰਕਾਰੀ ਬੱਸਾਂ ਦਾ ਵਾ ਤੇ ਜਿਹੜਾ ਪ੍ਰਾਈਵੇਟ ਬੱਸਾਂ ਨੂੰ ਵੀ ਉਸ ਦਾ ਖਾਮਿਆਜਾ ਭੁਗਤਣਾ ਪੈ ਰਿਹਾ। ਤੇ ਲਗਾਤਾਰ ਲਾਈਵ ਤਸਵੀਰਾਂ ਇਸ ਵੇਲੇ ਜਲੰਧਰ
ਲਗਾਤਾਰ ਜਿਹੜੀਆਂ ਤਸਵੀਰਾਂ ਜਲੰਧਰ ਦੇ ਬੱਸ ਸਟੈਂਡ ਦੀਆਂ ਕਰ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਜਿਹੜਾ ਪੰਜਾਬ ਰੋਡਵੇ ਬੱਸਾਂ ਤੇ ਜਿਹੜੀਆਂ ਦੂਸਰੀ ਬੱਸਾਂ ਵੀ ਜਿਹੜੀਆਂ ਰੁਕੀਆਂ ਹੋਈਆਂ, ਉਹਨੂੰ ਲੈ ਕੇ ਜਿਹੜਾ ਦੇਖ ਸਕਦੇ ਹੋ ਜਿਹੜਾ ਪ੍ਰਦਰਸ਼ਨ ਅ, ਕੀਤਾ ਜਾ ਰਿਹਾ ਜਿਹੜਾ ਹੁਣ ਹੈਂ? ਖੁੱਲਿਆ ਤੇ ਗੱਲ ਨਹੀਂ। ਅ, ਬਿਲਕੁਲ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਬੱਸ ਸਟੈਂਡ ਦੀਆਂ, ਜਿੱਥੇ ਅ, ਜਿਹੜੀਆਂ ਸਰਕਾਰੀ ਬੱਸਾਂ ਉਹ ਜਿਹੜੀਆਂ ਪ੍ਰਾਈਵੇਟ ਬੱਸ ਭਈਆ ਨਗਰੀ ਬਾਈ ਪਿੱਛੇ ਨੂੰ ਜੁੱਤੀ ਪਿੱਛੇ ਦੇ।
ਆਹ ਬੱਸ ਬੱਸ ਸਟੈਂਡ ਬੰਦ ਹੈ ਜੀ, ਬੰਦ ਹੈ।
ਬੰਦ ਹੈ ਭਾਜੀ?
ਹਾਂਜੀ।
ਜਿਹੜੇ ਅ, ਰੋਡ ਗੇਟ ਦੇ ਬਾਹਰ ਜਿਹੜੀਆਂ ਬੱਸਾਂ ਲੱਗੀਆਂ ਹੋਈਆਂ ਤੇ ਜਿਹੜੇ ਅ, ਯਾਤਰੀ ਜਿਹੜਾ ਜਾਣਾ ਚਾਹੁੰਦੇ ਦੂਰ, ਤੇ ਦੇਖ ਸਕਦੇ ਹੋ ਜਿਹੜਾ ਉੱਥੇ ਹੀ ਜਿਹੜੇ ਬਾਹਰ ਜਾ ਕੇ ਉਹਨਾਂ ਨੂੰ ਜਿਹੜਾ ਬੱਸਾਂ ਜਿਹੜੀਆਂ ਰੋਡ ਦੇ ਉੱਤੇ ਜਿਹੜੀਆਂ ਚੱਲ ਰਹੀਆਂ, ਉੱਥੇ ਹੀ ਜਿਹੜਾ ਉੱਪਰ ਚੜ੍ਹ ਚੜ੍ਹ ਕੇ ਜਿਹੜਾ ਉਹਨਾਂ ਨੂੰ ਜਾਣਾ ਪੈ ਰਿਹਾ। ਆ ਦੇਖ ਸਕਦੇ ਹੋ ਜਲੰਧਰ ਦੇ ਬੱਸ ਸਟੈਂਡ ਦੇ ਬਾਹਰ ਦੀ ਗੇਟ ਦੀਆਂ ਤਸਵੀਰਾਂ ਦਿਖਾ ਰਹੇ, ਜਿੱਥੇ ਦੇਖ ਸਕਦੇ ਹੋ ਜਿਹੜੀਆਂ ਰੋਡਵੇ ਪੀ ਪੀਆਰਟੀਸੀ ਜਿਹੜੀ ਬੱਸ ਜਾ ਰਹੀ ਹੈ, ਉੱਥੇ ਦੇਖ ਸਕਦੇ ਹੋ ਜਿਹੜੇ ਅ, ਯਾਤਰੀ ਕਿਸ ਤਰ੍ਹਾਂ ਜਿਹੜੇ ਆ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਬਹਿਣਾ ਪੈ ਰਿਹਾ ਉਹਨਾਂ ਨੂੰ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਡੇਢ ਤੋਂ ਦੋ ਘੰਟੇ ਜਿਹੜਾ ਉਹਨਾਂ ਨੂੰ ਵੇਟ ਕਰਨੀ ਪਈ ਹੈ। ਤੇ ਉਸ ਤੋਂ ਬਾਅਦ ਆ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਲੰਧਰ ਦੇ ਬੱਸ ਸਟੈਂਡ ਦੇ ਬਾਹਰ ਦੀ ਗੇਟ ਦੀਆਂ ਦਿਖਾ ਰਹੇ ਹਾਂ।
ਸਾਨੂੰ ਬੱਸੇ ਬਹਾਲ ਕੇ ਸਾਡੀਆਂ ਟਿਕਟਾਂ ਕੱਟ ਲਈਆਂ ਤੇ ਸਾਨੂੰ ਪਰੇਸ਼ਾਨ ਕਰਨ ਡਏ ਨੇ। ਅਸੀਂ ਬਹੁਤ ਪਰੇਸ਼ਾਨ ਆ।
ਨਹੀਂ ਟਿਕਟਾਂ ਕੱਟ ਲਈਆਂ ਇਹਨਾਂ ਨੇ ਪਹਿਲੇ?
ਟਿਕਟਾਂ ਕੱਟ ਲਈਆਂ, ਵੇਖੋ ਟਿਕਟਾਂ ਕੱਟੀਆਂ ਮੈਂ।
ਭਲਵਾਨ।
ਇੱਥੇ ਕੋਈ ਟਿਕਟਾਂ ਕੱਟੀਆਂ। ਅਸੀਂ ਕਿਹਾ, ਅਸੀਂ ਦਫ਼ਤਰ ਗਏ ਆ ਕਿ ਸਾਨੂੰ ਨਾ ਬਟਾਲੇ ਦੀਆਂ, ਬਟਾਲੇ ਦੀਆਂ ਟਿਕਟਾਂ, ਰੋਡਵੇਜ ਬੱਸ ਵਾ, ਤੇ ਸਾਨੂੰ ਦਫ਼ਤਰ ਵਾਲਾ ਵੀ ਉਹ ਵੀ ਕੁਛ ਨਹੀਂ ਸਾਨੂੰ ਕਹਿਣ ਦੇ ਦੇ।
ਹੂੰ ਇਹ ਟਿਕਟਾਂ ਕਿੱਥੋਂ ਦੀ ਲਈਆਂ ਸੀ ਉਹਨਾਂ ਕੋਲ? ਹਾਂਜੀ, ਬਟਾਲੇ ਦੀ ਲਈਆਂ। ਹੂੰ ਨਹੀਂ, ਤੁਸੀਂ ਜਿਹੜੀ ਟਿਕਟ ਲਈ ਹੈ ਦਫ਼ਤਰੋਂ ਲਈ ਹੈ ਕਿ ਇੱਥੋਂ ਲਈ ਹੈ, ਕੰਡਕਟਰ ਕੋਲ ਲਈ ਹੈ?
ਬੱਸੇ ਬੱਸੇ ਬੈਠ ਕੇ ਹੀ ਟਿਕਟ ਲਈ ਆ।
ਉੱਥੇ ਲਈ ਹੈ।
ਹਾਂਜੀ ਹਾਂਜੀ, ਚਲੋ ਆਓ
ਕਿਹੜੀ ਬੱਸ ਹੈ ਪਤਾ ਤੁਹਾਨੂੰ? ਆਓ ਮਾੜਾ ਜਿਹਾ ਨਾਲ ਦੇਖ ਸਕਦੇ ਹੋ ਜਿਹੜਾ ਹੁਣ
ਆ ਜੇ।
ਹੂੰ ਦੇਖ ਸਕਦੇ ਹੋ ਜਿਹੜਾ ਕੰਡਕਟਰ ਕੋਲ ਜਿਹੜਾ ਹੁਣ ਟਿਕਟ ਕੱਟੀ ਹੈ, ਪਰ ਉਹਨਾਂ ਦੀ ਜਿਹੜਾ ਆ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਹੁਣ ਉਹ।
ਤੁਹਾਡਾ ਕਸੂਰ ਨਹੀਂ, ਸਾਡੇ ਪੈਸੇ ਸਾਨੂੰ ਵਾਪਸ ਕਰੋ, ਅਸੀਂ ਪ੍ਰਾਈਵੇਟ ਜਾਈਏ, ਅਸੀਂ ਗਾਂਹ ਅੱਗੇ ਜਾਣਾ ਵਾ।
ਪੈਸੇ ਦੇ ਦਿਓ ਭਾਜੀ ਸਾਡੇ। ਹਾਂ,
ਪੈਸੇ ਦਿਓ, ਅਸੀਂ ਜਾਈਏ, ਸਾਡੀ ਤੁਹਾਡੀ ਕੋਈ ਲੜਾਈ ਹੈ?
ਮੇਰਾ ਥੋੜਾ ਇਹਦੇ ਚ ਕੋਈ ਕਸੂਰ ਹੈਗਾ? ਜਦ ਮੇਰਾ ਹੈਗਾ ਤੇ ਫਿਰ
ਭਾਜੀ ਮੇਰੀ ਗੱਲ ਸੁਣੋ, ਸਵਾਲ ਹੈ।
ਕਸੂਰ ਦਾ ਨਹੀਂ ਸਵਾਲ, ਕਸੂਰ ਹੀ ਤੁਹਾਡਾ ਵਾ।
ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ ਰੁਕੋ ਸਰ।
ਇੱਕ ਮਿੰਟ, ਇੱਕ ਮਿੰਟ
ਭਾਜੀ, ਇੱਕ ਛੋਟਾ ਜਿਹਾ ਸਵਾਲ ਹੈ।
ਉਧਰੋਂ ਗੱਡੀ ਤੁਰ ਪਈ ਆ, ਉਧਰੋਂ ਅੱਡਾ ਬੰਦ ਕਰਤਾ ਉਹਨਾਂ।
ਨਹੀਂ ਸਰਦਾਰ ਜੀ, ਇੱਕ
ਹੋ ਗਿਆ, ਕੋਈ ਗੱਲ ਨਹੀਂ, ਤੁਹਾਡਾ ਸਰਕਾਰ ਦੇ ਨਾਲ ਹੈਗਾ ਰੌਲਾ, ਸਾਡਾ ਕੀ ਕਸੂਰ ਹੈ?
ਤੇ ਸਰ ਯਾਤਰੀ ਦਾ ਕਿੱਥੇ ਕਸੂਰ ਹੈ ਫਿਰ ਇਹ ਵਾਲਾ? ਜਿਨ੍ਹਾਂ ਨੇ ਜਾਣਾ ਦੂਰ ਉਹਨਾਂ ਦਾ ਕੀ ਕਸੂਰ ਹੈ ਜੀ?
ਤੇ ਮੇਰਾ ਥੋੜਾ ਕਸੂਰ ਹੈ, ਮੈਂ ਤੇ ਆਪ ਜਾਣ ਨੂੰ ਤਿਆਰ
ਹਾਂ,
ਨਹੀਂ ਸਰਦਾਰ ਜੀ, ਇੱਕ ਇੱਕ ਚੀਜ਼,
ਹਾਂ। ਜਦ ਮੈਂ ਤੁਹਾਨੂੰ ਕਿਹਾ ਵੀ ਮੈਂ ਨਹੀਂ ਜਾਣਾ।
ਸਾਡੇ ਸਾਨੂੰ ਪੈਸੇ ਦਿਓ,
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਪੈਸੇ ਮੰਗੇ ਜਾ ਰਹੇ ਉਹਨਾਂ ਕੋਲ, ਪਰ ਜਿਹੜਾ ਉਹਨਾਂ ਨੂੰ ਕੰਡਕਟਰ ਵੱਲੋਂ ਜਿਹੜੇ ਪੈਸੇ ਨਹੀਂ ਦਿੱਤੇ ਜਾ ਰਹੇ, ਜਿਹੜੇ ਆਮ ਜਨਤਾ ਦੇ ਜਿਹੜੇ ਪੈਸੇ ਆ ਉਹਨਾਂ ਦੇ ਹੱਥ ਦੇ ਵਿੱਚ ਟਿਕਟਾਂ। ਕਿੱਥੇ ਜਾਣਾ ਸਰਾਬ ਆਪਾਂ?
ਅਸੀਂ ਬਟਾਲੇ ਜਾਣਾ ਜੀ, ਸਾਨੂੰ ਪਰੇਸ਼ਾਨ ਕਰਨ ਡਏ ਨੇ।
ਸਰ ਦੂਸਰੀ ਬੱਸ ਵਾਲੇ ਕੰਡਕਟਰ ਨੇ ਤੇ ਉਹਨਾਂ ਨੂੰ ਟਿਕਟਾਂ ਵਾਪਸ, ਪੈਸੇ ਵਾਪਸ ਮੋੜ ਦਿੱਤੇ ਉਹਨਾਂ ਨੇ।
ਨਹੀਂ ਮੋੜੇ ਜੀ, ਨਹੀਂ ਮੋੜੇ। ਆਹ ਵੇਖੋ,
ਤਿੰਨ ਤੋਂ ਪੰਜ ਬੱਸਾਂ।
ਇਹਨਾਂ ਨੇ ਜਨਤਾ ਕੋਲੋਂ ਪੈਸੇ ਲਏ ਗਏ ਆ, ਉਹ ਹੁਣ ਵਾਪਸ ਕੀਤੇ ਜਾਣਗੇ?
ਹੂੰ ਬਿਲਕੁਲ ਦੇਖ ਸਕਦੇ ਜਿਹੜੇ ਹੁਣ ਲੋਕ ਪੈਸੇ ਮੰਗਦੇ ਨਜ਼ਰ ਆ ਰਹੇ ਆ ਕਿ ਜਿਹੜੇ ਪਹਿਲੇ ਤੇ ਖੱਜਲ ਖਵਾਰ ਹੋ ਰਹੇ ਸੀ, ਹੁਣ ਜਿਹੜਾ ਪੈਸੇ ਮੰਗਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਉਹਨਾਂ ਵੱਲੋਂ ਪੈਸੇ ਨਹੀਂ ਦਿੱਤੇ ਜਾ ਰਹੇ ਤੇ ਜਿਹੜਾ ਤਸਵੀਰਾਂ।
ਉਹਨਾਂ ਦੇ ਮੋੜੇ ਕਿ ਤੁਹਾਡੇ ਵੱਲੋਂ ਕਿਉਂ ਨਹੀਂ ਮੋੜੇ ਜਾ ਰਹੇ ਜੀ?
ਨਹੀਂ, ਕੀ ਗੱਲ ਹੋ ਗਈ? ਪੈਸੇ ਤੁਹਾਡੇ ਤੇ ਤੁਸੀਂ ਪਰਚੀਆਂ ਕਟਾਈਆਂ, ਤੁਸੀਂ ਗਏ ਤੇ ਹੈ ਨਹੀਂ, ਇੱਥੇ ਹੀ ਕਾਫੀ ਦੇਰ ਤੇ ਖੜੇ ਹੋ, ਕੀ ਕਹਿੰਦੇ ਦੇਣੇ ਨਹੀਂ?
ਉਹ ਨਹੀਂ ਦਿੰਦੇ ਪਏ ਪੈਸੇ ਵਾਪਸ, ਸਾਨੂੰ ਖਰਾਬ ਕਰਦੇ ਪਏ, ਅਸੀਂ ਦੂਰ ਜਾਣਾ ਵਾ।
ਹੂੰ
ਨਹੀਂ, ਪ੍ਰਾਈਵੇਟ ਬੱਸਾਂ ਵਾਲੇ ਵੀ ਪੈਸੇ ਵਾਪਸੀ ਦੇ ਰਹੇ ਆ, ਕਿਉਂ ਨਹੀਂ ਦੇ ਰਹੇ?
ਪਤਾ ਨਹੀਂ, ਉਹ ਤੇ ਹੁਣ ਇਹਨਾਂ ਨੂੰ ਪਤਾ ਹੋਏ, ਇਹਨਾਂ ਦੇ ਮਸਲੇ ਆ।
ਨਹੀਂ, ਇਹਨਾਂ ਨੂੰ ਨਹੀਂ ਪਤਾ। ਇਹ ਕਹਿੰਦੇ ਨੇ ਸਵਾਰੀਆਂ ਅਸੀਂ ਬਿਠਾਣੀਆਂ, ਤੇ ਇਹਨਾਂ ਨੂੰ ਨਹੀਂ ਪਤਾ ਕਿ ਤਿੰਨ ਤੋਂ ਪੰਜ ਹਜ਼ਾਰ ਤੇ ਪੈਸੇ ਕਿਉਂ ਲੈ ਲਏ?
ਇਹਨਾਂ ਨੂੰ ਸਭ ਕੁਝ ਪਤਾ ਹੁੰਦਾ ਇਹਨਾਂ ਦੀ ਸਾਰੀ ਸਭ ਕੁਝ ਪਤਾ, ਉਹਨਾਂ ਨੇ ਧੱਕੇ ਨਾਲ ਬਿਠਾਇਆ ਸਾਨੂੰ,
ਅੱਛਾ,
ਸਾਨੂੰ ਦੋ ਤਿੰਨ ਵਾਰ
ਖੱਜਲ ਖਰਾਬ ਕਰਨ।
ਬਿਲਕੁਲ ਤਸਵੀਰਾਂ ਜਿਹੜੀਆਂ ਦਿਖਾ ਰਹੇ ਆ ਜਲੰਧਰ ਦੇ ਬੱਸ ਸਟੈਂਡ ਦੀਆਂ ਦਿਖਾ ਰਹੇ, ਜਿੱਥੇ ਦੇਖ ਸਕਦੇ ਹੋ ਟਿਕਟਾਂ ਕੱਟ ਲਿੱਤੀਆਂ ਗਈਆਂ ਪਰ ਧੱਕਾ ਕੀਤਾ ਜਾ ਰਿਹਾ ਤੁਹਾਡੇ ਨਾਲ ਹੁਣ।
ਬਹੁਤ ਜ਼ਿਆਦਾ ਧੱਕਾ ਕਰਨ ਦੇ, ਅਸੀਂ ਖਰਾਬ ਹੋਣ ਦੇ, ਅੱਗੋਂ ਅੱਗੋਂ ਗਾਂਹ ਜਾਣਾ ਵਾ।
ਹੂੰ ਹਾਂਜੀ,
ਧੱਕਾ ਹੋਇਆ, ਖੜੇ ਪਰ ਅੱਡਾ ਜਾਮ ਕਰਤਾ, ਬੰਦ ਕਰਤਾ।
ਹੂੰ ਤੁਸੀਂ ਵੀ ਹਰਾ ਤੁਸੀਂ ਵੀ ਤੁਸੀਂ ਵੀ ਖਰਾਬ ਹੋ ਰਹੇ ਹੋ।
ਅਸੀਂ ਆਪ, ਮੈਂ ਕੰਡਕਟਰ ਆ ਬੱਸ ਦਾ, ਪਹਿਲਾਂ ਸਵਾਰੀਆਂ ਵਿੱਚ ਭਰੀਆਂ, ਅਸੀਂ ਸਵਾਰੀਆਂ ਨੂੰ ਕੀ ਜਵਾਬ ਦਈਏ?
ਹੂੰ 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 ਬਿਲਕੁਲ ਉਹੀ ਉਹਨਾਂ ਵੱਲੋਂ ਕਹਿਣਾ ਕਿ ਜਿਹੜਾ ਸਵਾਰੀਆਂ ਨੂੰ ਅਸੀਂ ਕੀ ਜਵਾਬ ਦਈਏ ਕਿ ਜਿਹੜਾ ਸਾਡਾ ਬਹੁਤ ਵਧੀਆ।
ਆਧਾਰ ਕਾਰਡ ਦਾ ਸਾਹਮਣੇ
ਤੇਰਾ ਕਸੂਰ ਨਹੀਂ ਨਾ, ਕੋਈ ਪਿੱਛੇ ਦੇ ਆਪੇ ਮਿਲ ਜੇ ਕੋਈ।
ਸਰ ਇੱਕ ਮਿੰਟ ਦੇਖਿਓ ਮਾੜਾ ਜਿਹਾ।
ਕਿੱਥੋਂ ਵਾਪਸ ਹੋ ਜਾਣੀ ਆ?
ਹੁਣ ਦਿੱਤੀ ਉਹਨਾਂ ਨੇ ਵਾਪਸੀ ਸਾਡੇ ਸਾਹਮਣੇ ਚੈਨਲ ਤੇ ਉੱਤੇ ਦਿੱਤੀ ਪੇਮੈਂਟਾਂ ਵਾਪਸੀ ਦਿੱਤੀਆਂ।
ਤੇ ਟਿਕਟ ਅਸੀਂ ਲਈ ਆ ਤੇ ਰਾਹ 'ਚ ਖਰਾਬ ਹੋਣ ਡਈ ਯਾਰ ਅਸੀਂ।
ਮੈਂ ਕਿਹਾ ਸਰ, ਉਹਨਾਂ ਨੇ ਦਿੱਤੀਆਂ, ਜੇ ਔਨ ਰਿਕਾਰਡ ਦਿਖਾ ਦਈਏ ਕਿ ਪ੍ਰਾਈਵੇਟ ਬੱਸਾਂ ਵਾਲਿਆਂ ਨੇ ਦਿੱਤੇ ਪੇ- ਪੈਸੇ ਵਾਪਸੀ ਦਿੱਤੇ ਪ੍ਰਾਈਵੇਟ।
ਨਹੀਂ, ਤੁਸੀਂ।
ਮੈਂ ਕਿਹਾ ਇਹ ਰੋਡਵੇਜ਼ ਦੀ ਰੋਡਵੇਜ਼
ਗਾਂ ਵੀ ਕਿਸੇ ਨੇ ਯਾਰ ਜਾਣਾ ਹੈ ਕਿ ਨਹੀਂ ਕਿੰਨੇ।
ਸਾਡੀ ਇਸ ਖਬਰ ਨੂੰ ਆਖਿਰ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ।